ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਜੀ ਤੁਹਾਨੂੰ ਸਦਾ ਖੁਸ਼ ਰੱਖਣ, ਮੇਰੀ ਉਹੀ ਅਰਦਾਸ ਹੈ ਰੱਬ ਅੱਗੇ। ਅੱਜ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਸਬਰ ਦਾ ਫਲ ਮਿੱਠਾ ਹੁੰਦਾ। ਮੈਨੂੰ ਮਿਲਿਆ, ਮੈਨੂੰ ਪਤਾ ਹੈ, ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਸਬਰ ਦਾ ਫਲ ਮਿੱਠਾ ਹੁੰਦਾ। ਹੁਣ ਤੁਹਾਨੂੰ ਦੱਸਦੀ ਹਾਂ ਮੈਨੂੰ ਫਲ ਸਬਰ ਦਾ ਕਿਵੇਂ ਮਿਲਿਆ। ਵੈਸੇ ਕੁਛ ਕੁ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਡਾਇਰੈਕਟਲੀ ਸ਼ੇਅਰ ਕਰਦੀਆਂ ਨਹੀਂ ਕਰ ਸਕਦੇ, ਮਜਬੂਰੀਆਂ ਹੁੰਦੀਆਂ, ਪਰ ਮੈਂ ਉਦਾਹਰਨ ਜ਼ਰੂਰ ਦੇ ਦਿੰਦੀ ਹੁੰਦੀ ਹਾਂ, ਸਮਝਣ ਵਾਲੇ ਸਮਝ ਜਾਂਦੇ ਹੁੰਦੇ ਆ। ਸਬਰ ਦਾ ਫਲ ਕਿਵੇਂ ਮਿਲਿਆ ਵੀ ਜਦੋਂ ਜਦੋਂ ਮੇਰਾ ਵਿਆਹ ਹੋਇਆ ਅਤੇ ਅਠਾਰਾਂ ਕੁ ਸਾਲ ਦੀ ਸੀ ਮੈਂ, ਮੈਨੂੰ ਤੁਹਾਨੂੰ ਦੱਸਿਆ ਬੇਟੀ ਹੋ ਗਈ ਸੀ, ਹੈ ਨਾ। ਅਤੇ ਕਬੀਲਦਾਰੀ ਦਾ ਮੈਨੂੰ ਕੋਈ ਨੌਲੇਜ ਨਹੀਂ ਸੀ। ਮੇਰਾ ਅਕਾਲ ਪੁਰਖ ਵਾਹਿਗੁਰੂ ਜਾਣਦਾ, ਮੈਨੂੰ ਵਿਚਾਰੀ ਨੂੰ ਕੁਛ ਨਹੀਂ ਸੀ ਪਤਾ ਵੀ ਨੂਣ ਤੇਲ ਦਾ ਕੀ ਭਾਅ ਹੁੰਦਾ, ਕੁਛ ਨਹੀਂ ਹੁੰਦਾ, ਕਿਉਂਕਿ ਉੱਥੇ ਪੇਕੇ ਘਰੇ ਸਾਰਾ ਪਾਪੇ ਨੂੰ ਪਤਾ ਸੀਗਾ, ਮੈਨੂੰ ਕੁਛ ਨਹੀਂ ਸੀ ਪਤਾ। ਪਰ ਕਹਿੰਦੇ ਹੁੰਦੇ ਨਾ ਵੀ ਹਾਲਾਤ ਅਤੇ ਵਕਤ ਤੁਹਾਨੂੰ ਸਭ ਕੁਛ ਸਿਖਾ ਦਿੰਦੇ ਆ ਜਦੋਂ ਤੁਸੀਂ ਬਿਲਕੁਲ ਨਹੀਂ ਜਾਣਦੇ। ਕੁਛ ਨਹੀਂ ਸੀ ਪਤਾ ਮੈਨੂੰ ਵਿਚਾਰੀ ਨੂੰ ਵੀ ਨੂਣ ਮਿਰਚ ਕੀ ਰੇਟ ਆਉਂਦੇ ਆ, ਕਿਵੇਂ ਕਬੀਲਦਾਰੀਆਂ ਚੱਲਦੀਆਂ, ਕੁਛ ਨਹੀਂ ਪਤਾ ਸੀਗਾ। ਅਤੇ ਜਦੋਂ ਮੈਨੂੰ ਅੱਡ ਕਰ ਦਿੱਤਾ ਸੀ ਨਾ ਵੀ ਵੀ ਤੂੰ ਅੱਡ ਹੋ ਜਾ, ਕਿਸੇ ਰੀਜਨਾਂ ਕਾਰਨ ਮੈਨੂੰ ਕਹਿੰਦੇ ਵੀ ਤੈਨੂੰ ਨਾਲ ਨਹੀਂ ਰੱਖਣਾ, ਅੱਡ ਹੋ ਜਾ, ਅੱਡ ਹੋ ਜਾ, ਅਤੇ ਮੈਨੂੰ ਅੱਡ ਕਰਤਾ ਸੀਗਾ। ਅਤੇ ਮੈਂ ਸਾਰਿਆਂ ਨੇ ਨਾ ਵੀ ਸਭ ਨੂੰ ਮੱਝਾਂ ਦਿੱਤੀਆਂ ਸੀਗੀਆਂ ਵੰਡ ਵੰਡ ਕੇ, ਅਤੇ ਮੈਨੂੰ ਗਾਂ ਦਿੱਤੀ ਸੀਗੀ। ਮੈਨੂੰ ਗਾਂ ਦਿੱਤੀ ਸੀ ਰੱਬ ਨੇ, ਰੱਬ ਨੇ ਦਿੱਤੀ ਸੀਗੀ, ਇਨਸਾਨਾਂ ਨੇ ਤਾਂ ਫਿਰ ਭੇਦਭਾਵ ਹੀ ਕਰ ਲਿਆ ਸੀਗਾ। ਸਾਰਿਆਂ ਨੇ ਮੱਝਾਂ ਰੱਖੀਆਂ ਸੀ ਅਤੇ ਮੈਨੂੰ ਗਾਂ ਦਿੱਤੀ ਸੀ। ਅਤੇ ਮੈਨੂੰ ਵਾਰ-ਵਾਰ ਇਹੀ ਕਿਹਾ ਜਾਂਦਾ ਸੀ ਵੀ ਤੈਨੂੰ ਵਿਆਹੀ ਆਈ ਨੂੰ ਥੋੜ੍ਹਾ ਚਿਰ ਹੋਇਆ, ਉਹਨਾਂ ਨੂੰ ਮੱਝਾਂ ਤਾਂ ਦਿੱਤੀਆਂ, ਉਹ ਪਹਿਲਾਂ ਦੇ ਕੰਮ ਕਰਦੇ ਆ, ਉਹ ਪੁਰਾਣੇ ਕੰਮ ਕਰਦੇ ਆ, ਤੂੰ ਬਾਅਦ। ਨਾਲੇ ਅੱਡ ਮੈਨੂੰ ਆਪ ਕੀਤਾ, ਨਾਲੇ ਮੇਰੇ 'ਤੇ ਬਲੇਮ ਲਾਇਆ ਵੀ ਤੂੰ ਅੱਡ ਹੋ ਰਹੀ ਹੈ ਅਤੇ ਤੈਨੂੰ ਤਾਂ ਤਾਂ ਐਂ ਕੀਤਾ, ਠੀਕ ਹੈ। ਜਦੋਂ ਮੈਂ ਅੱਡ ਹੋਈ ਸੀ, ਮੈਨੂੰ ਤਖਤ, ਮੈਂ ਤਖਤ ਦੀ ਕਸਮ ਖਾ ਕੇ ਕਹਿੰਦੀ ਹਾਂ, ਮੈਨੂੰ ਸਿਰਫ ਇੱਕ ਹਜ਼ਾਰ ਰੁਪਈਆ ਦਿੱਤਾ ਸੀ, ਸਿਰਫ ਇੱਕ ਹਜ਼ਾਰ ਰੁਪਈਆ, ਵੀ ਇਹਦੇ ਨਾਲ ਤੂੰ ਆਪਦਾ ਨੂਣ ਮਿਰਚ ਲਿਆ, ਚਾਹੇ ਤੂੰ ਆਪਦੀ ਕੀ। ਜਦੋਂ ਮੈਨੂੰ ਅੱਡ ਕੀਤਾ ਸੀ, ਕਣਕਾਂ ਵੱਢਣ ਸਾਰ ਕੀਤਾ ਸੀ, ਅਤੇ ਮੇਰਾ ਮਹਾਰਾਜ ਜਾਣਦਾ ਵੀ ਉਹ ਇੱਕ ਹਜ਼ਾਰ ਰੁਪਈਆ ਮੇਰੇ ਕੋਲੇ ਸੀ ਅਤੇ ਗਾਂ ਮੇਰੀ ਕੋਈ ਦੁੱਧ ਨਹੀਂ ਸੀ ਦਿੰਦੀ, ਉਹ ਸੂਣ ਵਾਲੀ ਸੀ ਵਿਚਾਰੀ, ਹੋਰ ਕੁਛ ਨਹੀਂ ਸੀ ਮੇਰੇ ਕੋਲੇ, ਠੀਕ ਹੈ। ਪਤਾ ਮੈਨੂੰ ਸੀ ਵੀ ਚੰਗੀਆਂ ਚੰਗੀਆਂ ਮੱਝਾਂ ਉਹਨਾਂ ਕੋਲੇ ਆ, ਵੀ ਜਿਨ੍ਹਾਂ ਦਾ ਜ਼ਿਆਦਾ ਹੀ ਮੁੱਲ ਆ ਉਹ ਰੱਖ ਲਈਆਂ, ਮੈਨੂੰ ਇਕੱਲੀ ਗਾਂ ਦੇ ਤੀ, ਇੱਕ ਮੈਨੂੰ ਗਾਂ ਦੇ ਤੀ, ਇੱਕ ਮੈਨੂੰ ਕੱਟੀ ਜਿਹੀ ਦਿੱਤੀ ਸੀ ਵਿਚਾਰੀ ਨੂੰ। ਪਰ ਮੈਨੂੰ ਐਂ ਲੱਗਿਆ ਵੀ ਲੜ ਕੇ ਕਿਹੜਾ ਮੈਨੂੰ ਕੁਛ ਮਿਲ ਜੂਗਾ, ਠੀਕ ਹੈ। ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਸਾਨੂੰ ਲੜ ਕੇ ਵੀ ਨਹੀਂ ਮਿਲਦੀਆਂ, ਨਹੀਂ ਦਿੰਦੇ ਘਰ ਦੇ। ਮੈਂ ਸਬਰ ਕੀਤਾ, ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਨੇ, ਵਾਹਿਗੁਰੂ ਨੇ ਜੋ ਲਿਖਿਆ ਡਾਢੇ ਨੇ, ਆਪਾਂ ਭੁਗਤਣ ਨੂੰ ਤਿਆਰ ਹਾਂ। ਦਿਲ 'ਚ ਮੈਂ ਤੁਹਾਨੂੰ ਦੱਸਿਆ, ਪਹਿਲਾਂ ਤੋਂ ਦੱਸਿਆ ਵੀ ਮੇਰੇ ਹੌਸਲੇ ਬਹੁਤ ਬੁਲੰਦ ਹੁੰਦੇ ਸੀ ਵੀ ਕਰਾਂਗੇ ਅਤੇ ਖਾਵਾਂਗੇ, ਆਪਾਂ ਨਹੀਂ ਕਿਸੇ ਮੂਹਰੇ ਝੁਕਦੇ। ਪਰ ਇਹ ਗੱਲ ਸੱਚ ਹੈ ਵੀਰੇ, ਮੈਂ ਬਹੁਤ ਦੀ ਚਾਪਲੂਸੀ ਕੀਤੀ ਸੀ, ਬਹੁਤ ਜਣਿਆਂ ਦੇ ਨਾ ਉਹ ਗੱਲ ਪੈਰੀਂ ਹੱਥ ਲਾਏ ਸੀ ਵੀ ਮੈਂ ਅੱਡ ਹੋ ਗਈ, ਮੈਨੂੰ ਮੇਰੇ ਕੋਲੇ ਸਾਰਾ ਹਜ਼ਾਰ ਰੁਪਈਆ, ਮੈਨੂੰ ਲੋੜ ਨਾ ਪੈ ਜੇ, ਮੈਨੂੰ ਕਿਸੇ ਨੇ ਪੈਸੇ ਨਹੀਂ ਦੇਣੇ, ਕਿਵੇਂ ਲਾ ਲਓ ਕੋਈ ਮੇਰੀ ਆੜਤ ਨਹੀਂ ਸੀ ਵਿਚਾਰੀ ਦੀ ਵੀ ਮੈਂ ਕਿੱਥੋਂ ਮੰਗ ਕੇ ਲਿਆਉਂਦੀ, ਹੈ ਨਾ। ਅਤੇ ਬਹੁਤੀਆਂ ਨੂੰ ਮੈਂ ਸਤਿ ਸ੍ਰੀ ਅਕਾਲਾਂ ਬੁਲਾਈਆਂ ਵੀ ਮੇਰੇ ਕੰਮ ਆ ਜਾਣਗੇ, ਪਰ ਕੰਮ ਮੇਰੇ ਕੋਈ ਵੀ ਨਹੀਂ ਆਇਆ।
ਕੋਈ ਕੰਮ ਨਹੀਂ ਆਇਆ, ਕਿਸੇ ਨੇ ਮੇਰੀ ਗੱਲ ਸੀਰੀਅਸ ਨਹੀਂ ਲੈਤੀ। ਮੈਂ ਬਹੁਤ ਕੋਲ ਇਹ ਗੱਲਾਂ ਸ਼ੇਅਰ ਕੀਤੀਆਂ ਵੀ ਵੀ ਮੈਂ ਅੱਡ ਕਰਤੀ, ਮੈਂ ਕੀ ਕਰੂੰਗੀ, ਮੇਰੇ ਕੋਲ ਤਾਂ ਸਾਰਾ ਹਜ਼ਾਰ ਰੁਪਈਆ, ਵੀ ਮੈਂ ਕਿਵੇਂ ਕਰੂੰਗੀ, ਮੈਂ ਛੇ ਮਹੀਨੇ ਗੁੜ ਚਾਹ, ਕਿਉਂਕਿ ਜਿਹੜੇ ਮੇਰੇ ਹਸਬੈਂਡ ਸੀ ਉਹ ਕਬੀਲਦਾਰੀ 'ਚ ਨਾ ਤਾਂ ਵੜਨਾ ਚਾਹੁੰਦੇ ਸੀ ਅਤੇ ਨਾ ਹੀ ਉਹ ਵੜੇ। ਉਹਨਾਂ ਦਾ ਬਲੇਮ ਵੀ ਉਹੀ ਸੀਗਾ ਵੀ ਤੇ ਵੀ ਤੂੰ ਅੱਡ ਹੋ ਗਈ, ਤੇਰੀਆਂ ਕਰਤੂਤਾਂ ਨੇ ਕਰਾਤਾ, ਜੋ ਵੋ ਜਿੱਦਾਂ ਬਲੇਮ ਕਰਦੇ ਆ ਲੋਕ, ਮੈਨੂੰ ਵੀ ਕੀਤਾ ਗਿਆ। ਉਹਨੂੰ ਮੈਂ ਕਹਿੰਦੀ ਨਹੀਂ ਸੀ, ਡਰਦੀ ਵੀ ਲੜਾਈ ਪਊਗੀ, ਠੀਕ ਹੈ। ਉਹ ਇਹ ਕਬੀਲਦਾਰੀ 'ਚ ਉਹ ਨਾ ਤਾਂ ਪਹਿਲਾਂ ਆਇਆ ਕਬੀਲਦਾਰੀ 'ਚ, ਨਾ ਹੀ ਅੱਜ ਆਇਆ। ਅਤੇ ਬਾਕੀ ਜਿਹੜੇ ਸਵਾਲ ਪੁੱਛਦੇ ਵੀਰੇ, ਉਹ ਹੈਗਾ ਉਹ ਬਾਹਰ ਗਿਆ ਹੋਇਆ ਗਾ। ਉਹ ਕਬੀਲਦਾਰੀ 'ਚ ਵੜਨਾ ਬਿਲਕੁਲ ਪਸੰਦ ਨਹੀਂ ਕਰਦਾ, ਉਹਨੇ ਕੋਈ ਰਿਸਪੋਂਸੀਬਿਲਿਟੀ ਚੱਕਣ ਦੀ ਜ਼ਿੰਮੇਵਾਰੀ ਨਹੀਂ ਲਈ। ਬਸ ਉਹ ਤਾਂ ਕਹਿੰਦਾ ਸੀ ਵੀ ਤੇਰੀਆਂ ਗੱਲਾਂ, ਤੇਰੀਆਂ ਕਮਾਈਆਂ, ਜੋ ਮਰਜ਼ੀ ਕਰ, ਮੈਨੂੰ ਕਹਿ ਦਿੰਦਾ, ਠੀਕ ਹੈ। ਵੀ ਕੋਈ ਉਹਨੇ ਮੈਨੂੰ ਕਦੇ ਇਹ ਨਹੀਂ ਸੀ ਕਿਹਾ ਵੀ ਬੱਚੇ ਕਿੰਨੇ ਪੜ੍ਹਾਉਣੇ ਆ ਜਾਂ ਕਿਵੇਂ ਪੜ੍ਹਾਉਣੇ ਆ, ਇਹ ਗੱਲ ਹੰਡਰਡ ਪਰਸੈਂਟ ਸੱਚ ਹੈ, ਠੀਕ ਹੈ। ਵੀ ਕਿਹੜੇ ਸਕੂਲਾਂ 'ਚ ਪੜ੍ਹਾਉਣੇ ਆ, ਤਾਂ ਮੈਂ ਜੇ ਮੈਂ ਪੁੱਛ ਵੀ ਲੈਂਦੀ ਸੀ, ਰਾਏ ਵੀ ਕਰਦੀ ਸੀ ਨਾ ਘਰੇ ਵੀ ਆਪਾਂ ਕਿਹੜੇ ਸਕੂਲ 'ਚ ਪਾਈਏ, ਤਾਂ ਇੱਕੋ ਹੀ ਗੱਲ ਆਉਂਦੀ ਹੁੰਦੀ ਸੀ, ਮੈਨੂੰ ਨਹੀਂ ਪਤਾ, ਆਪਦੀ ਬਣੀ ਨਿਬੇੜ, ਐਂ ਕਰਨਾ ਆਪਾਂ, ਮੈਨੂੰ ਤਾਂ ਨਹੀਂ ਪਤਾ, ਤੂੰ ਕਰ ਲਾ। ਕਈ ਵਾਰੀ ਮੈਂ ਵੇਖਿਆ ਸੀ ਵੀ ਮੈਂ ਕੋਈ ਕੰਮ ਕਰ ਲੈਂਦੀ, ਨੁਕਸਾਨ ਹੋ ਜਾਂਦਾ, ਤਾਂ ਫਿਰ ਮੇਰੇ ਨਾਲ ਲੜਾਈ ਪੈ ਜਾਂਦੀ ਹੁੰਦੀ ਸੀ ਵੀ ਤੂੰ ਕੀਤਾ। ਅਤੇ ਜੇ ਘਰ ਦੇ ਵਿੱਚ ਕੋਈ ਮਾੜਾ ਜਿਹਾ ਚੰਗਾ ਕੰਮ ਹੋ ਜਾਂਦਾ, ਉਹ ਉਹ ਕਹਿ ਦਿੰਦਾ ਸੀ ਵੀ ਮੈਂ ਕੀਤਾ। ਅਸੀਂ ਦੋਨੇ ਵੀ ਜਿੱਦ ਪੈਂਦੇ ਸੀ, ਮੈਂ ਤੁਹਾਡੇ ਕੋਲ ਕੋਈ ਲਪੇਟ ਨਹੀਂ ਰੱਖਦੀ। ਫਿਰ ਮੈਨੂੰ ਚਿੜ ਚੜ੍ਹ ਜਾਂਦੀ ਸੀ ਵੀ ਜੇ ਮਾੜਾ ਜਿਹਾ ਕੋਈ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਵੀਰੇ, ਉਹ 'ਚ ਮਾੜਾ ਚੰਗਾ ਸਭ ਕੁਛ ਹੋ ਸਕਦਾ। ਮਾੜਾ ਹੋ ਜਾਂਦਾ ਤਾਂ ਮੇਰੇ ਜ਼ਿੰਮੇ ਲੱਗ ਜਾਂਦਾ ਸੀ, ਚੰਗਾ ਹੁੰਦਾ ਸੀ ਉਹਦੇ ਜ਼ਿੰਮੇ। ਫਿਰ ਮੈਂ ਉਹ ਤੋਂ ਬਾਅਦ ਇਕੱਲੀ ਨੇ ਸਾਰਾ ਕੁਝ ਚੱਕ ਲਿਆ। ਫਿਰ ਮੈਂ ਕਹਿ ਤਾ ਵੀ ਤੂੰ ਇੰਟਰਫੇਅਰ ਹੀ ਨਾ ਕਰ, ਮਾੜਾ ਹੋਵੇ ਚੰਗਾ ਹੋਵੇ ਮੈਂ ਆਪੇ ਦੇਖੂੰਗੀ, ਕਿਉਂਕਿ ਸਾਡੇ ਘਰੇ ਕੁਛ ਮੁੱਕਦਾ ਸੀ ਘਟਦਾ ਸੀ, ਉਹਨੂੰ ਕੋਈ ਸਟਰੈਸ ਨਹੀਂ ਸੀ ਹੁੰਦੀ, ਸਾਰੀ ਮੈਨੂੰ ਹੁੰਦੀ ਸੀ। ਬੱਚਿਆਂ ਦੀਆਂ ਫੀਸਾਂ ਭਰਨੀਆਂ, ਬੱਚਿਆਂ ਨੂੰ ਬੁੱਕਸ ਲੈ ਕੇ ਦੇਣੀਆਂ, ਵਰਦੀਆਂ ਲੈਣੀਆਂ, ਸਾਰੀ ਮੇਰੀ ਟੈਨਸ਼ਨ ਸੀ ਜਾਣੀ ਕਿ। ਅਤੇ ਬੱਚੇ ਸ਼ੇਅਰ ਵੀ ਮੇਰੇ ਨਾਲ ਹੀ ਕਰਦੇ ਸੀ ਵੀ ਸਾਨੂੰ ਆਹ ਚੀਜ਼ ਦੀ ਲੋੜ ਆ, ਇਹ ਚੀਜ਼ ਦੀ ਲੋੜ ਆ। ਬਾਹਲੀਆਂ ਗੱਲਾਂ ਕਰਨ ਦਾ ਕੋਈ ਦਮ ਨਹੀਂ ਹੁੰਦਾ, ਠੀਕ ਹੈ ਜੀ। ਸਮਝ ਜਾਂਦੇ ਆ, ਸਮਝ ਵਾਲਿਆਂ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਅਤੇ ਮੈਂ ਉੱਥੇ ਵੀ ਸਬਰ ਕੀਤਾ ਵੀ ਕੋਈ ਗੱਲ ਨਹੀਂ, ਜ਼ਿੰਦਗੀ ਆ, ਗਲ ਪੈ ਗਈ, ਕੋਈ ਚੱਕਰ ਨਹੀਂ। ਆਪਾਂ ਆਪਦੇ ਬੱਚਿਆਂ ਦੇ ਆਸਰੇ ਜਿਉਂਦੇ ਸੀ। ਮੈਂ ਕਿਹਾ ਕੋਈ ਚੱਕਰ ਨਹੀਂ ਵੀ ਆਪਾਂ ਯਾਰ ਆਪਣੇ। ਪਰ ਇੱਕ ਗੱਲ ਸੱਚ ਹੈ ਵੀਰੇ, ਮੈਂ ਤੰਗੀ ਫੰਗੀ ਬਹੁਤ ਕੱਟੀ ਹੈ, ਪਰ ਮੈਂ ਆਪਦੇ ਬੱਚਿਆਂ ਨੂੰ ਕਦੇ ਗਲਤ ਗਾਈਡ ਨਹੀਂ ਕੀਤਾ, ਕਦੇ ਗਲਤ ਗਾਈਡ ਨਹੀਂ ਕੀਤਾ। ਇੰਨਾ ਸਬਰ ਸੀ ਮੇਰੇ ਜਵਾਕਾਂ 'ਚ, ਉਹ ਕਿਸੇ ਦੀ ਚੀਜ਼ ਨਹੀਂ ਸੀ ਖਾਂਦੇ, ਕਿਸੇ ਦੀ ਫੜ ਕੇ ਉਹ ਚੀਜ਼ ਨਹੀਂ ਸੀ ਖਾਂਦੇ, ਇੰਨੀ ਰੱਜੀ ਰੂਹ ਵਾਲੇ ਸੀ ਉਹ। ਹਜੇ ਅੱਜ ਵੀ ਉਹਨਾਂ ਦਾ ਉਹੀ ਸੁਭਾਅ ਹੈਗਾ ਦੋਨੇ ਭੈਣ ਭਰਾਵਾਂ ਦਾ। ਸਾਡੇ ਰਿਸ਼ਤੇਦਾਰੀਆਂ 'ਚ ਕਿਤੇ ਮੈਂ ਲੈ ਜਾ ਨਾ, ਮੰਨ ਜਾਂਦੇ ਆ। ਉਹ ਚੱਕ ਕੇ ਚੀਜ਼ ਨਹੀਂ ਖਾਂਦੇ ਅਤੇ ਨਾ ਕਿਸੇ ਦੀ ਚੀਜ਼ 'ਤੇ ਅੱਖ ਜਿਹੀ ਰੱਖਣ ਵੀ ਆਹ ਪਈ ਆ ਖਾ ਲੈਣ, ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਬੈਠੇ ਰਹਿੰਦੇ ਆ, ਟੌਰ ਨਾਲ ਬੈਠੇ ਰਹਿੰਦੇ ਆ। ਉਹਨਾਂ ਨੇ ਜੋ ਮੰਗਣਾ ਮੈਥੋਂ ਮੰਗਣਾ। ਮੈਂ ਕਿਹਾ ਹੋਇਆ ਉਹਨਾਂ ਨੂੰ ਵੀ ਜੋ ਮੰਗਣਾ ਮੈਥੋਂ ਮੰਗਣਾ, ਮੈਂ ਖਵਾਉਂਗੀ ਤੁਹਾਨੂੰ, ਕਦੇ ਕਿਸੇ ਤੋਂ ਖਾਣ ਵਾਲੀ ਚੀਜ਼ ਨਹੀਂ ਮੰਗਣੀ। ਉਹਨੇ ਮੰਗੀ ਵੀ ਨਹੀਂ ਅਤੇ ਅੱਜ ਉਹਨਾਂ ਦੇ ਉਹ ਰੂਲ ਬਣ ਚੁੱਕੇ ਆ। ਉਹ ਕਹਿੰਦੇ ਵੀ ਸਾਡਾ ਮਨ ਹੀ ਨਹੀਂ ਕਰਦਾ ਕਿਸੇ ਦੀ ਚੀਜ਼ ਖਾਣ ਨੂੰ ਮੰਮੀ, ਵੀ ਅਸੀਂ ਉੱਦਾਂ ਦੀ ਬਣ ਗਏ। ਬੇਟੀ ਆ, ਜੋਬ ਕਰਦੀ ਆ, ਉਹ ਕਹਿੰਦੀ ਮਾਂ ਵੀ ਮੈਂ ਕੁੜੀਆਂ ਨੂੰ ਬਣਾ ਕੇ ਖਵਾ ਭਾਵਾਂ ਦੇਵਾਂ, ਮੈਨੂੰ ਖਾਣਾ ਵਧੀਆ ਨਹੀਂ ਲੱਗਦਾ ਵੀ ਆਪਾਂ ਕਿਸੇ ਦੀ ਚੀਜ਼ ਚੱਕ ਕੇ ਖਾਈਏ। ਕਹਿੰਦੀ ਮੰਮੀ ਮੇਰਾ, ਮੈਂ ਉਹਨੂੰ ਕਿਹਾ ਵੀ ਬੇਟੇ ਕਿਸੇ ਦੀ ਚੀਜ਼ ਚੱਕ ਕੇ ਨਹੀਂ ਖਾਂਦੇ ਹੁੰਦੇ, ਕਿਸੇ ਦਾ ਹੱਕ ਖਾਣਾ, ਕਿਸੇ ਦੀ ਚੀਜ਼ ਖਾਣੀ ਬਹੁਤ ਗਲਤ ਗੱਲ ਹੈ। ਉਹਨੂੰ ਚੋਰੀ ਵੱਜਦੀ ਹੈ ਜਦੋਂ ਆਪਾਂ ਕਿਸੇ ਦੀ ਚੀਜ਼ ਚੱਕ ਕੇ ਖਾਂਦੇ ਹਾਂ, ਠੀਕ ਹੈ। ਅਤੇ ਦੀਪੂ ਦਾ ਅਸੂਲਾਂ ਦਾ ਪੱਕਾ ਹੀ ਇੰਨਾ, ਉਹਨੇ ਤਾਂ ਛੋਟੇ ਜਿਹੇ ਹੁੰਦੇ ਨੇ ਲੜ ਬੰਨ੍ਹ ਲਈ ਸੀ। ਉਹ ਤਾਂ ਜੇ ਕਿਸੇ ਦੇ ਵਿਆਹ 'ਚ ਵਗ ਜਾਂਦੇ ਅਤੇ ਕੋਈ ਚੀਜ਼ ਹੁੰਦੀ ਤਾਂ ਮੈਨੂੰ ਮੇਰੇ ਵੱਲ ਝਾਕ ਕੇ ਖਾਂਦਾ ਵੀ ਮੈਂ ਖਾਵਾਂ ਜਾਂ ਨਾ ਖਾਵਾਂ। ਐਂ ਝਾਕਦਾ ਮੇਰੇ ਬੰਨੀ ਜਦੋਂ ਕੋਈ ਖਾਣ ਵਾਲੀ ਚੀਜ਼ ਧਰ ਦਿੰਦਾ ਵੀ ਮੈਂ ਇਹਨੂੰ ਖਾਵਾਂ ਜਾਂ ਨਾ ਖਾਵਾਂ। ਅਤੇ ਜੇ ਮੇਰਾ ਇਸ਼ਾਰਾ ਐਂ ਹੁੰਦਾ ਸੀ ਤਾਂ ਖਾਂਦਾ ਸੀ ਅਤੇ ਨਹੀਂ ਨਹੀਂ ਖਾਂਦਾ ਸੀ। ਅਤੇ ਜੇ ਮੈਂ ਐਂ ਕਰ ਦਿੰਦੀ, ਬਸ ਐਂ ਕਰ ਦਿੰਦੀ ਗੱਲਾਂ ਗੱਲਾਂ 'ਚ, ਤਾਂ ਉਹ ਨਹੀਂ ਸੀ ਖਾਂਦਾ ਅਤੇ ਉਹਨੂੰ ਪਤਾ ਲੱਗ ਜਾਂਦਾ ਵੀ ਅਸੀਂ ਨਹੀਂ ਖਾਣਾ।
ਕਿਉਂਕਿ ਕੁਛ ਕੁ ਘਰ ਇਹੋ ਜਿਹੇ ਹੁੰਦੇ ਸੀ ਅਤੇ ਜੇ ਜਵਾਕ ਕੋਈ ਚੀਜ਼ ਖਾ ਲੈਂਦਾ ਸੀ ਨਾ, ਤਾਂ ਦਸ ਘਰਾਂ 'ਚ ਇਹ ਦੱਸਦੇ ਸੀ ਫਲਾਣਾ ਦੇ ਜਵਾਕ ਹਲਕੇ ਹੋਏ ਆ, ਐਂ ਖਾਂਦੇ ਆ, ਬਾਹ ਖਾਂਦੇ ਆ। ਮੈਂ ਚਾਹੁੰਦੀ ਸੀ ਮੇਰੇ ਬੱਚਿਆਂ ਨੂੰ ਕੋਈ ਇੱਦਾਂ ਦਾ ਬਿਲਕੁਲ ਨਾ ਕਹੇ। ਮੈਨੂੰ ਪਤਾ ਹੁੰਦਾ ਵੀ ਇਹ ਘਰ ਬਾਅਦ 'ਚ ਇਹ ਗੱਲ ਕਹੂਗਾ ਹੀ ਕਹੂਗਾ ਵੀ ਇਹਦੇ ਬੱਚੇ ਹਲਕੇ ਆ ਜਾਂ ਇਹਨਾਂ ਨੇ ਆਹ ਖਾਧਾ, ਬਾਹ ਖਾਧਾ। ਮੈਨੂੰ ਇਹ ਗੱਲਾਂ ਬਿਲਕੁਲ ਮਨਜ਼ੂਰ ਨਹੀਂ ਸੀ ਵੀ ਤੰਗੀ ਦਿੱਤੀ ਰੱਬ ਦੀ ਆ, ਕੱਟ ਲਾਂਗੇ, ਪਰ ਕਿਸੇ ਤੋਂ ਮਾੜਾ ਨਹੀਂ ਖਵਾਉਣਾ। ਅਤੇ ਗੱਲ ਉੱਥੇ ਆ ਗਈ, ਆਪਾਂ ਨੂੰ ਭਾਈ ਗਾਂ ਦੇਤੀ ਅਤੇ ਕੋਈ ਪੈਸਾ ਨਹੀਂ ਸੀ। ਜਦੋਂ ਸਭ ਮੈਂ ਤੁਹਾਨੂੰ ਕਿਹਾ ਵੀ ਸਬਰ ਦਾ ਫਲ ਮਿੱਠਾ ਹੁੰਦਾ, ਇਹ ਹੰਡਰਡ ਪਰਸੈਂਟ ਗੱਲ ਸੱਚ। ਆਪਾਂ ਸਬਰ ਕਰ ਲਿਆ ਵਿਚਾਰਿਆਂ ਨੇ ਵੀ ਲੜ ਕੇ ਕਿਹੜਾ ਆਪਾਂ ਨੂੰ ਕੋਈ ਕੁਛ ਮਿਲ ਮਿਲ ਜੂਗਾ, ਵੀ ਜਦੋਂ ਮੇਰੇ ਹਸਬੈਂਡ ਹੀ ਨਹੀਂ ਆਪਦਾ ਹੱਕ ਮੰਗਣ ਦੇ ਵਿੱਚ ਖੜ੍ਹਦੇ ਤਾਂ ਮੈਨੂੰ ਕੌਣ ਹੱਕ ਦੇ ਦੂਗਾ, ਮੇਰੇ ਨਾਲ ਤਾਂ ਲੜਾਈ ਪੈਣੀ ਆ। ਆਪਾਂ ਚੁੱਪ ਕਰ ਗਏ ਭਾਈ। ਆਪਾਂ ਉਹ ਗਊ ਮਾਤਾ ਦੀ ਸੇਵਾ ਕੀਤੀ, ਉਹੀ ਕੱਟੀ ਦੀ ਸੇਵਾ ਕੀਤੀ, ਕਿਉਂਕਿ ਆਪਾਂ ਕੰਮ ਕਰਦੇ ਸੀ। ਮਹਾਰਾਜ ਨੇ ਆਪਾਂ ਨੂੰ ਦਸੇ ਉਂਗਲਾਂ ਦਿੱਤੀਆਂ ਸੀ ਸੇਵਾ ਕਰਨ ਵਾਸਤੇ, ਕੰਮ ਕਰਨ ਵਾਸਤੇ, ਢਿੱਡ ਭਰਨ ਵਾਸਤੇ ਹੱਥ ਦਿੱਤੇ ਸੀ। ਮੈਂ ਕਹਿੰਦੀ ਹਾਂ ਪਰਮਾਤਮਾ ਜਿਹਨੂੰ ਸਹੀ ਸਲਾਮਤ ਸਰੀਰ ਦਿੱਤਾ, ਉਹ ਕਮਾ ਸਕਦਾ, ਕਮਾ ਸਕਦਾ, ਵੱਡੀ ਤੋਂ ਵੱਡੀ ਮਜਬੂਰੀ ਨੂੰ ਹਰਾ ਸਕਦਾ ਅਤੇ ਕਰਜ਼ੇ ਵੀ ਲਾਹ ਸਕਦਾ, ਜਿਹਦੇ ਹੱਥ ਦਸੇ ਉਂਗਲਾਂ ਕਾਇਮ ਹੈ ਅਤੇ ਉਹਦੇ ਦਿਮਾਗ 'ਚ ਹੈ ਵੀ ਮੈਂ ਕੰਮ ਕਰਨਾ ਹੀ ਕਰਨਾ। ਅਤੇ ਮੇਰੀ ਗਾਂ ਜਦੋਂ ਸੂਈ ਨਾ, ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਆ, ਇਹੋ ਜਿਹੀ ਗਾਂ ਸੀ ਉਹ, ਐਡੀ ਸੀਲ ਗਾਂ ਸੀ ਵੀ ਮੇਰੇ ਉਹਨੇ ਦੁੱਖ ਤੋੜ ਤੇ ਅਠਾਰਾਂ ਅਠਾਰਾਂ ਲੀਟਰ ਦੁੱਧ ਦਿੰਦੀ ਸੀ ਉਹ ਗਾਂ। ਨੌ ਲੀਟਰ ਐ ਪੂਰਾ ਐਨ ਜਮਾ ਐਨ ਅਸੀਂ ਮੈਂ ਆਪ ਤੋਲ ਲੈਂਦੀ ਸੀ ਲੀਟਰ ਨਾਲ, ਐਡਾ ਹਵਾਨਾ ਹੁੰਦਾ ਸੀ ਅਤੇ ਸਾਡੇ ਘਰ 'ਤੇ ਦੰਦ ਜੁੜ ਜਾਂਦੇ ਸੀ ਉਹ ਗਾਂ ਦੀਆਂ ਗੱਲ। ਹਜੇ ਵੀ ਉਹ ਜਾ ਜਿਹੜੇ ਸਾਡੇ ਦੁੱਧ ਹੁਣ ਸਾਡੇ ਦੁੱਧ ਪਾਉਣ ਆਉਂਦੇ ਆ ਚਾਚਾ, ਹਜੇ ਵੀ ਉਹ ਪੰਡਤਾਂ ਦੀ ਗੱਲਾਂ ਜ਼ਿਆਦਾ ਸਾਡੇ ਪੰਡਤ ਦੁੱਧ ਪਵਾਉਂਦੇ ਹੁੰਦੇ ਵੀ ਇਹਨਾਂ ਦੀ ਗਾਂ ਥੱਲੇ ਬਾਹਲਾ ਦੁੱਧ ਸੀ। ਪਰ ਦੁੱਧ ਦੀ ਕੀਮਤ ਬਾਹਲੀ ਘੱਟ ਸੀ ਉਦੋਂ, ਚਾਰ ਕੁ ਰੁਪਏ ਹੁੰਦਾ ਸੀਗਾ, ਪਰ ਮੈਨੂੰ ਬਹੁਤ ਸੀ, ਕਿਉਂਕਿ ਮੇਰਾ ਦਿਲ ਟੁੱਟਿਆ ਹੋਇਆ ਸੀ ਵੀ ਮੇਰੇ ਕੋਲ ਹਜ਼ਾਰ ਰੁਪਈਆ, ਮੈਂ ਉਹ ਹਜ਼ਾਰ ਰੁਪਈਏ ਨੂੰ ਵੀ ਐਂ ਸੋਚ ਸਮਝ ਕੇ ਚਲਾਉਣਾ ਵੀ ਮੇਰੇ ਕੋਲ ਜੇ ਪੈਸੇ ਮੁੱਕ ਗਏ ਮੈਂ ਕਿੱਥੋਂ ਮੰਗੂੰ, ਕਿਹਦੇ ਕੋਲੋਂ ਲਿਆਉਂਗੀ, ਵੀ ਉਹ ਉਹਦੇ ਵਿੱਚ ਮੈਂ ਸੋਚ ਸਮਝ ਕੇ ਚਲਾਉਣਾ ਵੀ ਕੇਰਾਂ ਮੈਨੂੰ ਇੱਕ ਮਹੀਨੇ ਕੁ ਦਾ ਸਮਾਨ ਲਿਆ ਕੇ ਦਿੱਤਾ ਸੀਗਾ ਅਤੇ ਇੱਕ ਹਜ਼ਾਰ ਦਿੱਤਾ ਸੀ ਅਤੇ ਮੈਂ ਸਬਰ ਕਰ ਲਿਆ ਸੀਗਾ, ਠੀਕ ਹੈ। ਹਾਲਾਂਕਿ ਜਿਨ੍ਹਾਂ ਨੇ ਅੱਡ ਕਰਕੇ, ਜਿਨ੍ਹਾਂ ਨੇ ਮੈਨੂੰ ਇੱਕ ਮਹੀਨੇ ਦਾ ਸਮਾਨ ਦੇ ਕੇ ਸਿਰਫ ਹਜ਼ਾਰ ਦਿੱਤਾ ਸੀ, ਉਹਨਾਂ ਕੋਲ ਬਹੁਤ ਪੈਸੇ ਸੀਗੇ, ਬਹੁਤ ਪੈਸੇ ਸੀ, ਜਾਣੀ ਕਿ ਮੇਰੇ ਸਹੁਰਾ ਪਰਿਵਾਰ ਕੋਲ ਪੈਸੇ ਸੀਗੇ। ਕਿਉਂਕਿ ਜਦੋਂ ਮੇਰੇ ਸਹੁਰੇ ਦੀ ਡੈਥ ਹੋ ਜਾਂਦੀ ਹੈ ਤਾਂ ਕੁਛ ਕੁ ਤਾਂ ਸਾਡੇ ਪੈਸੇ ਆੜ੍ਹਤੀਏ 'ਚ ਹੀ ਰਹਿ ਗਏ। ਅਤੇ ਜਦੋਂ ਅਸੀਂ ਆੜ੍ਹਤੀਏ ਨੂੰ ਪੁੱਛਿਆ ਇਹਨਾਂ ਨੇ ਵੀ ਕੋਈ ਹਿਸਾਬ ਕਿਤਾਬ, ਤਾਂ ਆੜ੍ਹਤੀਏ ਨੇ ਇਹੀ ਜਵਾਬ ਦਿੱਤਾ ਸੀ, ਕਹਿੰਦਾ ਵੀ ਮੇਰਾ ਹਿਸਾਬ ਤਾਂ ਕਲੀਅਰ ਆ, ਨਾ ਮੈਂ ਲੈਣੇ ਆ ਅਤੇ ਨਾ ਮੈਂ ਦੇਣੇ ਆ, ਕਦੇ ਹਿਸਾਬ ਕੁਛ ਹੋਇਆ। ਅਤੇ ਸਾਨੂੰ ਪਤਾ ਸੀ ਵੀ ਸਾਡੇ ਬੈਂਕ 'ਚ ਪੈਸੇ ਨਹੀਂ ਰੱਖਦੇ, ਵੀ ਆੜ੍ਹਤੀਏ 'ਚ ਰਹਿ ਗਏ, ਵੀ ਉਹ ਆੜ੍ਹਤੀਏ 'ਚ ਰਹਿ ਗਏ, ਬਟ ਮੈਨੂੰ ਨਹੀਂ ਦਿੱਤੇ ਗਏ। ਕਿਉਂਕਿ ਜਦੋਂ ਬੰਦਾ ਇਨਸਾਨ ਚੱਲ ਜਾਂਦਾ ਤਾਂ ਸਾਰਾ ਕੁਛ ਹੀ ਫਿਰ ਉੱਥੇ ਹੀ ਦੱਬਿਆ ਰਹਿ ਜਾਂਦਾ, ਠੀਕ ਹੈ। ਬਾਪੂ ਜੀ ਚੱਲ ਗਏ ਸੀ, ਫਿਰ ਕਿਹਨੇ ਪੁੱਛਣਾ ਗਾ। ਪਰ ਮੈਂ ਤੁਹਾਨੂੰ ਮਹਾਰਾਜ ਨੂੰ ਜਾਣ ਕੇ ਗਈ ਹਾਂ ਵੀ ਮੈਨੂੰ ਅੱਡ ਕੀਤਾ ਗਿਆ, ਗਾਂ ਦਿੱਤੀ ਗਈ, ਟਾਈਮ ਪਾਸ ਕੀਤਾ, ਮਿਹਨਤ ਕੀਤੀ, ਗਾਂ ਦਾ ਦੁੱਧ ਪਾਉਣ ਲੱਗ ਗਈ, ਹੌਸਲਾ ਆਉਣ ਲੱਗ ਗਿਆ। ਭਾਵੇਂ ਉਹ ਥੋੜ੍ਹੇ ਪੈਸੇ ਆਉਂਦੇ ਸੀ, ਆਉਂਦੇ ਜ਼ਰੂਰ ਸੀ ਮੇਰੇ ਕੋਲ, ਹਫ਼ਤੇ ਤੋਂ ਪੈਸੇ ਆ ਜਾਂਦੇ ਸੀ, ਹੌਸਲਾ ਹੋ ਗਿਆ ਵੀ ਚੱਲ ਪੈਸੇ ਆਉਂਦੇ ਆ। ਅਤੇ ਐਂ ਕਰਦੀ ਕਰਦੀ ਨੇ ਮੈਂ ਆਪਦੇ ਬੱਚੇ ਵੀ ਉਹ ਦੁੱਧ 'ਚੋਂ ਬਣਾਉਣੇ ਸ਼ੁਰੂ ਕੀਤੇ ਸੀ।
ਬਹੁਤ ਮੈਂ ਖੇਤੀ ਕਰਦੀ ਸੀ, ਖੇਤੀ ਦਾ ਤਾਂ ਮੈਨੂੰ ਸ਼ੌਂਕ ਸੀ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਮੈਨੂੰ ਬਹੁਤ ਚਾਅ ਹੁੰਦਾ ਸੀ ਵੀ ਫਸਲ ਬੀਜਣੀ ਸਾਡੀ ਆ ਗਈ, ਅਸੀਂ ਨਰਮਾ ਚੁਗਾਂਗੇ, ਅਸੀਂ ਕਣਕ ਵੱਢਾਂਗੇ, ਬਹੁਤ ਚਾਅ ਹੁੰਦਾ ਸੀ। ਮੈਂ ਕਦੇ ਮੱਚ ਸੜ ਕੇ ਖੇਤ ਨਹੀਂ ਸੀ ਗਈ। ਮੈਨੂੰ ਹੌਸਲਾ ਹੁੰਦਾ ਸੀ ਵੀ ਸਾਡੀ ਫਸਲ ਵਧੀਆ ਨਿਕਲੀ, ਅਸੀਂ ਵੇਚਾਂਗੇ, ਵੱਧ ਪੈਸੇ ਵੱਟਾਂਗੇ, ਅਸੀਂ ਆਪਦਾ ਕੁਛ ਬਣਾਵਾਂਗੇ। ਕੋਈ ਮੈਨੂੰ ਕਿਸੇ ਨੇ ਘਰ ਨਹੀਂ ਸੀ ਪਾ ਕੇ ਦਿੱਤਾ ਵੀਰੇ। ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮਾਲਕ ਨੂੰ ਝੂਠ ਨਹੀਂ ਬੋਲਦੀ, ਮੈਨੂੰ ਕੋਈ ਕਿਸੇ ਨੇ ਘਰ ਨਹੀਂ ਪਾ ਕੇ ਦਿੱਤਾ, ਕੁਛ ਨਹੀਂ ਸੀ ਦਿੱਤਾ। ਇੱਕ ਕਮਰੇ 'ਚ ਮੈਨੂੰ ਅੱਡ ਕੀਤਾ ਸੀ, ਆਪਾਂ ਝੂਠ ਨਹੀਂ ਬੋਲਦੇ। ਅਤੇ ਉਹ ਕਮਰੇ ਲਈ ਵੀ ਮੈਨੂੰ ਬਹੁਤ ਵਾਰੀ ਮਿਹਣੇ ਮਿਲਦੇ ਹੁੰਦੇ ਵੀ ਸਾਡਾ ਪਾਇਆ ਹੋਇਆ, ਸਾਡਾ ਪਾਇਆ, ਪਰ ਆਪਾਂ ਸਬਰ ਰੱਖਿਆ, ਬਹੁਤ ਟਾਈਮ ਕੱਟਿਆ ਉਹ ਕਮਰੇ 'ਚ ਵੀ, ਪਰ ਆਪਾਂ ਸਬਰ ਬਹੁਤ ਰੱਖਿਆ। ਸਬਰ ਇੰਨਾ ਸੀ ਵੀ ਸੁਣ ਸੁਣਾ ਕੇ ਚੁੱਪ ਕਰ ਜਾਂਦੇ ਸੀ। ਕਈ ਵਾਰੀ ਤਾਂ ਅੱਕੇ ਬੋਲ ਵੀ ਪੈਂਦੇ ਸੀ, ਮੈਂ ਝੂਠ ਮਾਰ ਗਏ। ਜਦੋਂ ਭਾਈ ਨਜਾਇਜ਼ ਹੀ ਕੋਈ ਤੰਗ ਕਰਦਾ ਸੀਗਾ, ਵੀ ਨਜਾਇਜ਼ ਕੋਈ ਉਲਟ ਪੁਲਟ ਬੋਲਦਾ ਸੀ, ਉਦੋਂ ਬਰਦਾਸ਼ਤ ਨਹੀਂ ਸੀ ਹੁੰਦਾ, ਉਦੋਂ ਬੋਲਿਆ ਜਾਂਦਾ ਸੀ। ਉਦੋਂ ਮੈਥੋਂ ਅੱਕ ਕੇ ਜ਼ਰੂਰ ਬੋਲਿਆ ਜਾਂਦਾ ਸੀ, ਫਿਰ ਬਰਦਾਸ਼ਤ ਵੀ ਨਹੀਂ ਸੀ ਹੁੰਦਾ, ਠੀਕ ਹੈ। ਊਂ ਬਰਦਾਸ਼ਤ ਮੈਨੂੰ ਐਂ ਹੁੰਦਾ ਵੀ ਲੜਾਂਗੇ, ਕਲੇਸ਼ ਪਊਗਾ, ਇੱਥੇ ਵਾਧੂ ਜਲੂਸ ਹੀ ਨਿਕਲੂਗਾ, ਕੀ ਫਾਇਦਾ ਬੋਲਣ 'ਚ। ਕਰਦੇ ਕਰਾਉਂਦੇ ਮੈਂ ਤੁਹਾਨੂੰ ਮੈਂ ਦੱਸੀ ਨਹੀਂ ਵੀ ਸਬਰ ਦਾ ਫਲ ਇੰਨਾ ਮਿੱਠਾ ਸੀਗਾ ਵੀ ਇਹਨੇ ਦੇਖ ਤੁਹਾਨੂੰ ਮੈਂ ਦੱਸੀ ਆ ਗੱਲ, ਦੀਪੂ ਨੂੰ ਮੋਟਰਸਾਈਕਲ ਨਿਕਲਿਆ ਸਾਡੇ ਘਰੇ, ਉਹ ਵੀ ਆ ਗਿਆ। ਉਹ ਜਿਹੜੀ ਕੱਟੀ ਦਿੱਤੀ ਸੀ ਉਹ ਮੱਝ ਬਣ ਗਈ, ਉਹ ਵੀ ਸੂ ਪਈ, ਉਹਦਾ ਦੁੱਧ ਵੀ ਮੈਂ ਪਾਉਣ ਲੱਗ ਗਈ। ਬੱਚੇ ਮੈਂ ਆਪਦੇ ਚੰਗੇ ਇੰਗਲਿਸ਼ ਸਕੂਲਾਂ 'ਚ ਪਾ ਲਏ। ਘਰ ਘੁਰ ਪਾਉਣ ਬਾਰੇ ਮੈਂ ਨਹੀਂ ਸੋਚਿਆ। ਮੈਂ ਕਿਹਾ ਬੱਚਿਆਂ ਨੂੰ ਸਟੱਡੀ ਜ਼ਰੂਰੀ ਆ, ਪੜ੍ਹਾਈ ਜ਼ਰੂਰੀ ਆ, ਘਰ ਪਾਵਾਂਗੇ ਜਿੱਦਾਂ ਕਿਤੇ ਰੱਬ ਨੇ ਚਾਹਿਆ ਦੋ ਕਮਰੇ ਪਾ ਲਾਂਗੇ, ਕੋਈ ਗੱਲ ਨਹੀਂ। ਅਤੇ ਸਬਰ ਇੰਨਾ ਕੀਤਾ, ਦੁੱਧ ਨਾਲ ਆਪਦੀ ਕਬੀਲਦਾਰੀ ਚਲਾਈ ਗਈ ਸਾਰੀ। ਜਿਹੜੀ ਫਸਲ ਆਉਂਦੀ ਸੀ ਉਹਦੀ ਪੂੰਜੀ ਪੂੰਜੀ ਕਰਕੇ ਆਪਾਂ ਇਕੱਠਾ ਕਰ ਲਿਆ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੋ ਕਮਰੇ ਬਣਾ ਲਏ, ਨਾਲ ਰਸੋਈ ਬਣਾ ਲਈ। ਬੜਾ ਚਾਅ ਚੜ੍ਹਿਆ ਕਿਉਂਕਿ ਮੇਰੇ ਕੋਲ ਰਸੋਈ ਹੈ ਨਹੀਂ ਸੀਗੀ, ਵੀ ਮੈਂ ਇੱਕ ਕਮਰੇ 'ਚ ਹੀ ਟਾਈਮ ਪਾਸ ਕਰਦੀ ਸੀ, ਉਹਦੇ ਵਿੱਚ ਹੀ ਮੇਰਾ ਗੈਸ ਸੀਗਾ। ਅਤੇ ਬਹੁਤ ਸੋਹਣਾ ਗੁਰੂ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਨੇ ਮੇਰੀ ਸੁਣੀ। ਦੋ ਕਮਰੇ ਪਾਏ ਆਪਾਂ ਵਧੀਆ, ਇੱਕ ਕਮਰੇ 'ਚ ਆਪਣਾ ਸਮਾਨ ਰੱਖਿਆ, ਇੱਕ 'ਚ ਆਪਣੇ ਬੈੱਡ ਲਾਏ, ਇੱਕ 'ਚ ਆਪਾਂ ਕਿਚਨ 'ਚ ਆਪਦੇ ਵੀ ਰੋਟੀ ਪਾਣੀ ਬਣਾਉਂਦੇ ਸੀਗੇ। ਵਧੀਆ ਗੈਸ ਗੂਸ ਲਿਆਂਦਾ। ਮੈਂ ਆਪਦੀ ਬਹੁਤ ਮਿਹਨਤ ਕਰੀ। ਖੇਤ 'ਚ ਵੀ ਮੈਂ ਬਹੁਤ ਘੱਟ ਵੀ ਜਿਹੜੇ ਕੰਮ ਵਾਲੇ ਸੀ ਨਾਲ ਲਿਜਾ ਕੇ ਖੇਤਾਂ 'ਚ ਨਰਮਾ ਚੁਗਣਾ ਜਾਂ ਕਣਕਾਂ ਵੱਢਣੀਆਂ, ਕੁਛ ਵੀ ਕਰਨਾ ਵੀ ਉਹ ਆਪਦੀ ਮਿਹਨਤ ਨਾਲ ਕਰਦੀ ਸੀ। ਮੈਨੂੰ ਐਂ ਹੁੰਦਾ ਸੀ ਮੇਰੇ ਪੈਸੇ ਬਚ ਜਾਣ। ਮਿਹਨਤ ਹੀ ਬਹੁਤ ਸੀ। ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਆ ਵੀ ਮੇਰਾ ਦੋ ਮਣ ਤੋਂ ਨਰਮਾ ਨਹੀਂ ਸੀ ਕਿਤੇ ਘਟਦਾ, ਦੋ ਦੋ ਮਣ ਮੈਂ ਚਾਹ ਕਰਕੇ ਵੀ ਚੁਗ ਦਿੰਦੀ ਸੀ ਵੀ ਨਰਮਾ ਚੁਗਣ 'ਚ ਮੈਂ ਅੱਜ ਵੀ ਮੇਰਾ ਹੱਥ ਓਨਾ ਤੇਜ਼ ਆ। ਪਿੱਛੇ ਜੇ ਮੇਰੇ ਭਰਾ ਨੇ ਜਾਣ ਕੇ ਕਹਿ ਤਾ ਵੀ ਤੂੰ ਭੁੱਲ ਗਈ ਨਰਮਾ ਚੁਗਣਾ, ਹੁਣ ਚੁੱਗ ਕੇ ਦਿਖਾ, ਤੇ ਮੈਂ ਉੱਥੇ ਵੀ ਚੁਗ ਆਈ ਸੀ, ਕਿਉਂਕਿ ਅਸੀਂ ਤਾਂ ਹੁਣ ਖੇਤੀ ਕਰਦੇ ਨੀਗੇ। ਉੱਥੇ ਮੇਰਾ ਭਰਾ ਕਹਿੰਦਾ ਵੀ ਇਹ ਨਰਮਾ ਚੁਗਣਾ ਨਹੀਂ ਭੁੱਲੀ। ਮੈਂ ਨਰਮਾ ਬਹੁਤ ਚੁਗਦੀ ਸੀ ਵੀਰੇ, ਮਿਹਨਤ ਕਰਦੀ ਸੀਗੀ ਅਤੇ ਲਾਲਚ ਸੀ, ਲਾਲਚ ਕਰਕੇ ਆਪ ਹੀ ਬਣ ਗਿਆ ਜਾਂ ਕੁਛ। ਅਤੇ ਸਮਾਂ ਗੁਜ਼ਰਦਾ ਗਿਆ, ਬੱਚੇ ਵੱਡੇ ਹੁੰਦੇ ਗਏ ਅਤੇ ਸਬਰ ਆਪਣਾ ਕੀਤਾ। ਮਹਾਰਾਜ ਨੇ ਐਡੀ ਸੋਹਣੀ ਮੇਰੀ ਬਾਂਹ ਫੜੀ ਵੀ ਮੇਰੇ ਜਿਹੜੇ ਬੱਚੇ ਸੀ ਉਹ ਐਡੇ ਕੁ ਸਮਝਦਾਰ ਨਿਕਲੇ। ਕਦੇ ਉਹਨਾਂ ਨੇ ਵਿਚਾਰਿਆਂ ਨੇ ਮੈਥੋਂ ਕੋਈ ਚੀਜ਼ ਨਹੀਂ ਸੀ ਮੰਗੀ, ਕਦੇ ਕੁਛ ਨਹੀਂ ਸੀ ਮੈਨੂੰ ਕਹਿੰਦੇ। ਜੇ ਮੈਂ ਪਸ਼ੂਆਂ ਨੂੰ ਕੱਖ ਪਾਉਣ ਲੱਗ ਜਾਂਦੀ ਤਾਂ ਛੋਟੇ ਛੋਟੇ ਹੁੰਦੇ ਉਹ, ਮੱਝਾਂ ਖੋਲ੍ਹ ਕੇ ਟੋਭੇ 'ਚ ਛੱਡ ਆਉਂਦੇ ਸੀਗੇ। ਮੱਝਾਂ ਆ ਜਾਂਦੀਆਂ, ਸੋਟੀਆਂ ਨਾਲ ਨੇੜੇ ਕਰ ਕਰ ਖੜ੍ਹਦੇ ਅਤੇ ਮੈਂ ਸੰਗਲ ਪਾਉਣ ਲੱਗ ਜਾਂਦੀ, ਵੀ ਮੇਰੀ ਹੈਲਪ ਕਰਦੇ ਸੀ ਮੇਰੇ ਬੱਚੇ। ਵੀ ਮੈਂ ਮੱਝਾਂ ਦਾ ਗੋਬਰ ਸਿੱਟਣਾ ਹੁੰਦਾ ਤਾਂ ਛੋਟੀ ਜਿਹੀ ਹੁੰਦੀ ਮੇਰੀ ਬੇਟੀ, ਉਹਨੂੰ ਪਤਾ ਹੁੰਦਾ ਵੀ ਮੇਰੀ ਮੰਮੀ ਇਕੱਲੀ ਕੰਮ ਕਰਦੀ, ਉਹ ਨਿੱਕੀ ਜਿਹੀ ਬੌਂਕਰ ਲੈ ਕੇ ਸੁੰਬਰਨ ਲੱਗ ਜਾਂਦੀ। ਅਤੇ ਦੀਪੂ ਸੀ, ਕਟਰੂ ਬਸਰੂ ਇੱਧਰ ਨੂੰ ਲੈ ਗਿਆ, ਐਂ ਨੂੰ ਲੈ ਗਿਆ, ਵੀ ਵਧੀਆ ਮੇਰੇ ਨਾਲ ਕੰਮ ਕਰਾਉਂਦਾ ਸੀ। ਬਹੁਤ ਸੋਹਣਾ ਸਮਾਂ ਗੁਜ਼ਰ ਰਿਹਾ ਸੀ। ਕਸਟਮਰ ਆ ਗਿਆ, ਦੁਬਾਰੇ ਆਪਾਂ ਆਪਾਂ ਕੰਟੀਨਿਊ ਰੱਖਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ।
ਅਤੇ ਆਪਾਂ ਕਮਰੇ ਪਾ ਲਏ, ਵਧੀਆ ਆਪਣਾ ਛੋਟਾ ਜਿਹਾ ਘਰ ਬਣਾ ਲਿਆ। ਬੜੀ ਮੈਂ ਖੁਸ਼ ਸੀ, ਮੇਰੇ ਬੱਚੇ ਵਧੀਆ ਪੜ੍ਹ ਰਹੇ ਸੀ। ਮੈਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਸੀ ਵੀ ਬੱਚੇ ਮੇਰੇ ਬਹੁਤ ਸਿਆਣੇ ਆ, ਸਮਝਦਾਰ ਹੈ। ਵੀ ਜੇ ਮੈਂ ਖੇਤ ਨਰਮਾ ਨੁਰਮਾ ਚੁਗਣ ਵਗ ਜਾਂਦੀ ਤਾਂ ਦੋਨੇ ਬਾਹਰ ਨਹੀਂ ਸੀ ਜਾਂਦੇ, ਘਰੇ ਰਹਿੰਦੇ ਸੀ ਮੇਰੇ ਆਉਂਦੀ ਤਿੱਕਰ। ਮੈਂ ਉਹਨਾਂ ਨੂੰ ਸਿਖਾਇਆ ਹੋਇਆ ਸੀ ਵੀ ਪੁੱਤ ਬਾਹਰ ਨਹੀਂ ਜਾਣਾ ਘਰੋਂ, ਸਾਡਾ ਫਿਰਨੀ 'ਤੇ ਘਰ ਸੀ, ਵੀ ਬੇਟੇ ਬਾਹਰ ਨਹੀਂ ਜਾਣਾ ਤੁਸੀਂ, ਵੀ ਕੋਈ ਚੱਕ ਕੇ ਲੈ ਜਾਂਦਾ ਹੁੰਦਾ, ਐਂ ਹੋ ਜਾਂਦਾ। ਬਿਲਕੁਲ ਬਾਹਰ ਨਹੀਂ ਸੀ ਨਿਕਲਦੇ, ਕਿਸੇ ਦੇ ਬੁਲਾਏ ਵੀ ਉਹ ਬਾਹਰ ਨਹੀਂ ਸੀ ਜਾਂਦੇ। ਉਹ ਬਹੁਤ ਸਮਝਦਾਰ ਸੀ, ਦੋਨੋਂ ਭੈਣ ਭਰਾ ਹੀ ਸਮਝਦਾਰ ਸੀ। ਅਤੇ ਸਬਰ ਦਾ ਫਲ ਭਾਈ ਇੰਨਾ ਮਿੱਠਾ ਨਿਕਲਿਆ ਅਤੇ ਉਹ ਗਾਈਂ ਦੀਆਂ ਵੀ ਗਾਹਾਂ ਆਪਾਂ ਕਹਿੰਦੇ ਵਹਿੜਾਂ ਹੋ ਜਾਂਦੀਆਂ, ਸੁੱਖ ਨਾਲ ਪਸ਼ੂ ਮੇਰੇ ਕੋਲੇ ਵਾਧੂ ਹੋ ਗਏ। ਜਦੋਂ ਕੱਟੀ ਸੂ ਪਈ ਸਾਡੀ, ਉਹਨੇ ਵੀ ਕੱਟੀ ਦਿੱਤੀ। ਵੀ ਜਦੋਂ ਰੱਬ ਦੇ ਰੰਗ ਨਿਆਰੇ ਆ, ਮੈਂ ਕਹਿਣੀ ਆ ਵੀ ਰੱਬ ਤੁਹਾਡੇ ਨਾਲ ਆ ਤਾਂ ਤੁਹਾਡਾ ਕੋਈ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਕੋਈ ਤੁਹਾਨੂੰ ਤੁਹਾਡਾ ਖੋਹ ਨਹੀਂ ਸਕਦਾ, ਖਾ ਨਹੀਂ ਸਕਦਾ, ਕੋਈ ਤੁਹਾਨੂੰ ਪਿੱਛੇ ਨਹੀਂ ਸਿੱਟ ਸਕਦਾ। ਜਦੋਂ ਤੁਹਾਨੂੰ ਰੱਬ ਨੇ ਅੱਗੇ ਲੈ ਕੇ ਜਾਣਾ, ਕੋਈ ਦੁਨੀਆ 'ਤੇ ਜੰਮਿਆ ਨਹੀਂ ਜਿਹੜਾ ਤੁਹਾਨੂੰ ਸਿੱਟ ਦੂਗਾ, ਠੀਕ ਹੈ। ਉਹੀ ਗੱਲ ਜੀ, ਆਪਾਂ ਵਧੀਆ ਆਪਦਾ ਜ਼ਿੰਦਗੀ ਬਤੀਤ ਕਰਨ ਲੱਗੇ, ਬਹੁਤ ਵਧੀਆ ਜ਼ਿੰਦਗੀ ਲੱਗਦੀ ਹੈ ਮੈਨੂੰ ਆਪਦੀ, ਠੀਕ ਆ। ਦੁੱਖ ਤਕਲੀਫ ਤਾਂ ਜ਼ਿੰਦਗੀ ਦੇ ਕਰਮ ਹੁੰਦੇ ਆ। ਅਤੇ ਕਈ ਕਈ ਆਪਾਂ ਕਹਿ ਦਿੰਦੇ ਨਾ ਵੀ ਆਪਾਂ ਜ਼ਿੰਦਗੀ ਤੋਂ ਦੁਖੀ ਹਾਂ। ਮੈਂ ਕਹਿਣੀ ਹਾਂ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕਰੋਗੇ ਤਾਂ ਜ਼ਿੰਦਗੀ ਤੁਹਾਨੂੰ ਦੁਖੀ ਕਰ ਹੀ ਨਹੀਂ ਸਕਦੀ, ਤੁਸੀਂ ਬਿਜ਼ੀ ਰਹੋਗੇ। ਸਬਰ ਦਾ ਫਲ ਐਡਾ ਕੁ ਮਿੱਠਾ ਨਿਕਲਿਆ ਵੀ ਮੇਰੇ ਬੱਚੇ ਜਦੋਂ ਪੜ੍ਹਨ ਲੱਗ ਗਏ ਦੋਨਾਂ ਨੇ, ਕਦੇ ਮੈਨੂੰ ਪ ਕੰਪਲੇਂਟ ਨਹੀਂ ਸੀ ਆਈ ਵੀ ਬੱਚੇ ਤੁਹਾਡੇ ਨਲਾਇਕ ਹੈ, ਸਕੂਲ 'ਚ ਆ ਜਾਓ ਜਾਂ ਆਏਂ ਆ ਜਾਂ ਬਾਹਰ ਨਾ। ਦੋਨੇ ਭੈਣ ਭਰਾ ਨੇ ਐਮ ਬੀ ਏ ਤੱਕ ਬੇਟੀ ਪੜ੍ਹ ਗਈ, ਉਹ ਨਹੀਂ ਕਦੇ ਪੇਪਰਾਂ 'ਚੋਂ ਰਹੀ। ਅਤੇ ਆਪਣਾ ਦੀਪ ਸਿੰਘ ਬੀ ਏ ਕਰਕੇ ਲਾਅ ਕਰ ਰਿਹਾ। ਕਦੇ ਮੈਨੂੰ ਉਹਦੀ ਨਹੀਂ ਕੰਪਲੇਂਟ ਆਈ, ਕਦੇ ਉਹਦੀ ਨਹੀਂ ਕੋਈ ਐਂ ਵੀ ਕੋਈ ਪੇਪਰ 'ਚੋਂ ਰਹੀ ਜਾਊਗਾ ਨਾ। ਕਦੇ ਮੈਂ ਇਹਨਾਂ ਨੂੰ ਐਂ ਨਹੀਂ ਕਿਹਾ ਵੀ ਤੁਸੀਂ ਪੜ੍ਹਦੇ ਨਹੀਂ, ਤੁਸੀਂ ਪੜ੍ਹੋ, ਮੈਂ ਕਰ ਦੂੰ, ਬਾਹ ਕਰ ਦੂੰ। ਦੀਪੂ ਨਾਲ ਤੁਸੀਂ ਫੋਨ ਲਾ ਕੇ ਗੱਲ ਕਰ ਲਿਓ, ਕਦੇ ਵੀ ਨਹੀਂ ਮੈਂ ਪੁੱਛਿਆ ਵੀ ਤੁਹਾਡਾ ਕੀ ਸਬਜੈਕਟ ਆ, ਕੀ ਪੜ੍ਹਦੇ ਹੋ। ਨਹੀਂ ਲੋਕ ਬਾਹਲੇ ਤਾਂ ਪ੍ਰੈਸ਼ਰ ਪਾ ਪਾ ਹੀ ਜਵਾਕਾਂ ਨੂੰ ਮਾਰ ਦਿੰਦੇ ਆ, ਤੇਰੇ ਨੰਬਰ ਨਹੀਂ ਘਟਣੇ ਚਾਹੀਦੇ, ਦਿਖਾ ਤੇਰੀਆਂ ਕਿਤਾਬਾਂ। ਪਹਿਲੀ ਗੱਲ ਆਪਾਂ ਓਨੇ ਪੜ੍ਹੇ ਨਹੀਂ ਸੀ ਵੀ ਜਿੰਨੀਆਂ ਬੱਚੇ ਦੀਆਂ ਕਿਤਾਬਾਂ ਜਾਣ ਸਕਦੇ, ਬਟ ਨਾ ਹੀ ਆਪਾਂ ਕਿਤੇ ਇੰਟਰਫੇਅਰ ਕੀਤਾ ਸੀ, ਸਭ ਗੁਰੂ ਮਹਾਰਾਜ 'ਤੇ ਛੱਡਿਆ ਸੀ ਵੀ ਕੋਈ ਪਰਵਾਹ ਨਹੀਂ, ਜਿੱਦਾਂ ਗੁਰੂ ਦੀ ਮਰਜ਼ੀ ਆ ਉੱਦਾਂ ਹੀ ਹੋ ਜਾਣਾ ਗਾ। ਸੋ ਸਬਰ ਦਾ ਫਲ ਮਿੱਠਾ ਪਤਾ ਕਿਵੇਂ ਨਿਕਲਿਆ ਵੀ ਜਿਹੜੀ ਮੇਰੀ ਹੁਣ ਦੀ ਲਾਈਫ ਹੈ, ਮੈਂ ਬਹੁਤ ਖੁਸ਼ ਹਾਂ, ਆਪਣੇ ਆਪ ਨੂੰ ਕਰਮ ਵਾਲੀ ਸਮਝਦੀ ਹਾਂ ਵੀ ਯਾਰ ਮੇਰੇ ਬੱਚੇ ਮੇਰੇ ਕਹਿਣੇ 'ਚ ਹੈ, ਮੇਰੇ ਬਿਨਾਂ ਪੁੱਛੇ ਕਿਤੇ ਜਾਂਦੇ ਨਹੀਂ। ਅੱਜ ਬੇਟੀ ਆਪਦਾ ਕਮਾਉਂਦੀ ਹੈ, ਫਿਰ ਵੀ ਉਹਨੂੰ ਜੇ ਮੈਂ ਕਹਿ ਦਾਂ ਵੀ ਆਪਦੀਆਂ ਫਰੈਂਡਾਂ ਨਾਲ ਜਾਇਆ ਕਿਤੇ ਘੁੰਮਿਆ, ਉਹ ਜਾਂਦੀ ਨਹੀਂ। ਉਹ ਕਹਿੰਦੀ ਮੰਮੀ ਮੈਨੂੰ ਤੇਰੇ ਬਿਨਾਂ ਵਧੀਆ ਨਹੀਂ ਲੱਗਦਾ ਕਿਤੇ ਘੁੰਮਣਾ, ਉਹ ਮੇਰੇ ਨਾਲ ਜਾਂਦੀ ਹੈ। ਅਤੇ ਮੈਂ ਬਹੁਤ ਖੁਸ਼ ਹਾਂ ਵੀ ਮੇਰੇ ਬੱਚੇ ਮੇਰੇ ਨਾਲ ਅਟੈਚ ਹੈ। ਅਤੇ ਸਬਰ ਮੈਂ ਕੀਤਾ ਸੀ ਵੀ ਮੈਨੂੰ ਜਿਨ੍ਹਾਂ ਨੇ ਪਿੱਛੇ ਛੱਟਿਆ ਸੀ, ਅੱਜ ਮੈਂ ਕਿਸੇ ਗੱਲੋਂ ਉਹਨਾਂ ਨਾਲੋਂ ਘੱਟ ਨਹੀਂ ਹੈਗੀ ਗੀ। ਵੀ ਮੈਂ ਆਪਦੇ ਘਰੇ ਦੋ ਵਕਤ ਦੀ ਰੋਟੀ ਵੀ ਵਧੀਆ ਖਾਂਦੀ ਹਾਂ, ਵਧੀਆ ਆਪਾਂ ਸ਼ਹਿਰ ਦੇ ਵਿੱਚ ਆ ਕੇ ਘਰ ਪਾ ਲਿਆ। ਮੈਨੂੰ ਘਰ ਕਹਿਣਾ ਸੌਖਾ, ਲੋਕ ਤਾਂ ਇਹਨਾਂ ਨੂੰ ਕੋਠੀਆਂ ਕਹਿੰਦੇ, ਪਰ ਮੈਂ ਘਰ ਕਹਿਣੀ ਹਾਂ। ਘਰ ਘਰ ਹੁੰਦਾ, ਕੋਠੀ ਤਾਂ ਪਿੱਛੋਂ ਲੋਕਾਂ ਨੇ ਜਵਾਬ ਧਰ ਲਏ। ਕੋਠੀ ਤਾਂ ਅਸੀਂ ਖੇਤ ਵਾਲੀ ਨੂੰ ਕਹਿੰਦੇ ਹੁੰਦੇ ਸੀ, ਜਿਹੜੀ ਟਿਊਬਵੈੱਲ 'ਤੇ ਹੁੰਦੀ ਸੀ ਉੱਥੇ ਉਹਨੂੰ ਕੋਠੀ ਕਹਿੰਦੇ ਹੁੰਦੇ। ਲੋਕ ਇਹਨਾਂ ਨੂੰ ਕੋਠੀਆਂ ਕਹਿਣ ਲੱਗੇ, ਮੈਂ ਤਾਂ ਘਰ ਹੀ ਕਹਿੰਦੀ ਹਾਂ, ਮੈਨੂੰ ਤਾਂ ਘਰ ਕਹਿਣਾ ਸੋਹਣਾ ਲੱਗਦਾ, ਵਧੀਆ ਲੱਗਦਾ।
ਅਤੇ ਅੱਜ ਆਪਾਂ ਆਪਣੇ ਘਰੇ ਰਹਿੰਦੇ ਹਾਂ, ਵਧੀਆ ਜਿਹੋ ਜਿਹਾ ਆਪਣਾ ਘਰ ਹੋਣਾ ਚਾਹੀਦਾ ਸੀ, ਘਰ ਦਿੱਤਾ ਮਹਾਰਾਜ ਨੇ ਆਪਾਂ ਨੂੰ। ਵਧੀਆ ਬੱਚਿਆਂ ਦੀ ਐਜੂਕੇਸ਼ਨ ਆ ਬਹੁਤ ਟੋਪ ਦੀ ਹੋਈ ਹੈ, ਜੋ ਮੈਂ ਚਾਹੁੰਦੀ ਸੀ ਉਹ ਹੋਈ ਹੈ। ਮੈਂ ਜਿੰਨਾ ਪੜ੍ਹਾਉਣਾ ਚਾਹੁੰਦੀ ਸੀ ਉਵੇਂ ਪੜ੍ਹੇ ਆ। ਬੇਟੀ ਆਪਣੀ ਹਲੇ ਵੀ ਪੜ੍ਹ ਰਹੀ ਹੈ, ਐਮ ਬੀ ਏ ਕਰਕੇ ਵੀ ਅੱਗੇ ਪੜ੍ਹ ਰਹੀ ਹੈ ਉਹ। ਮੈਂ ਬਹੁਤ ਖੁਸ਼ ਹਾਂ, ਮੇਰੇ ਬਿਨਾਂ ਕਹੇ ਪੜ੍ਹ ਰਹੀ ਹੈ, ਮੈਨੂੰ ਕਹਿਣ ਦੀ ਲੋੜ ਨਹੀਂ। ਆਹ ਦੀ ਦੀਪ ਦੇ ਹੁਣ ਪੇਪਰ ਚੱਲ ਰਹੇ ਆ ਅਤੇ ਦੀਪੂ ਉੱਠ ਕੇ ਸੁਨੇਹਾ ਪੜ੍ਹਦਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਚਾਰ ਵਜੇ ਉੱਠਿਆ ਬੈਠਾ ਹੁੰਦਾ, ਮੈਨੂੰ ਕਦੇ ਨਹੀਂ ਪੁੱਛਿਆ ਵੀ ਤੇਰੇ ਤੂੰ ਚਾਰ ਵਜੇ ਉੱਠ ਕੇ ਪੜ੍ਹਦਾ, ਕਦੇ ਤੂੰ ਇੰਨੇ ਵਜੇ ਉੱਠਦਾ, ਵੀ ਤੂੰ ਕੀ ਕਰਦਾ ਰਹਿੰਦਾ। ਕੱਲ੍ਹ ਵੀ ਹੁਣ ਵਿਚਾਰਾ ਥੋੜ੍ਹਾ ਜਿਹਾ ਬਿਜੀ ਹੈ ਵੀ ਵੀ ਉਹਦੇ ਟੈਸਟ ਚੱਲ ਰਹੇ ਆ ਲਾ ਦੇ। ਅਤੇ ਸਬਰ ਦਾ ਫਲ ਪਤਾ ਮਿੱਠਾ ਕਿਵੇਂ ਹੁੰਦਾ? ਵੀ ਜਿਹੜੇ ਮੇਰੇ ਨਾਲੋਂ ਮੇਰੀਆਂ ਤੰਗੀਆਂ ਫੰਗੀਆਂ ਕਰਕੇ ਟੁੱਟੇ ਸੀ, ਹੈ ਨਾ, ਸਭ ਮੇਰੇ ਨਾਲ ਬੋਲਦੇ ਆ। ਦਿਲ ਨਾ ਛੱਡਿਆ ਕਰੋ, ਇਹ ਨਾ ਸੋਚਿਆ ਕਰੋ ਵੀ ਅੱਜ ਆਪਾਂ ਨੂੰ ਕਿਸੇ ਨੇ ਆਪਣੇ ਨਾਲ ਧੋਖਾ ਕਰਤਾ ਅਤੇ ਆਪਾਂ ਪਿੱਛੇ ਰਹਿ ਜਾਂਗੇ। ਤੁਹਾਡਾ ਗੁਰੂ ਮਹਾਰਾਜ ਤੁਹਾਨੂੰ ਅੱਗੇ ਲਿਜਾਣ ਵਾਲਾ ਵੀਰੇ, ਬੰਦਾ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਇਹ ਦਿਲ 'ਚ ਗੱਲ ਮੰਨ ਲਓ। ਮਿਹਨਤ ਤੁਹਾਡੀ ਇੰਨੀ ਤਕੜੀ ਹੋਣੀ ਚਾਹੀਦੀ ਹੈ ਵੀ ਲੱਕ ਤੋੜ ਦਿਓ ਤੁਸੀਂ ਮਿਹਨਤ ਦਾ, ਇੰਨੀ ਤਕੜੀ ਹੋਣੀ ਚਾਹੀਦੀ ਹੈ। ਮਿਹਨਤ ਇੰਨੀ ਕਰੋ, ਹਾਲਾਤਾਂ ਦਾ ਲੱਕ ਤੋੜ ਦਿਓ ਕਰ ਕਰ ਮਿਹਨਤ। ਮਿਹਨਤ ਕਦੇ ਹਾਰਦੀ ਨਹੀਂ ਵੀਰੇ, ਕਦੇ ਨਹੀਂ ਹਾਰਦੀ। ਮੈਂ ਬਾਰ-ਬਾਰ ਕਹਿਣੀ ਆ, ਤੁਸੀਂ ਜਾਣੀ ਕਿ ਮੈਂ, ਗੁਰੂ ਮਹਾਰਾਜ ਅਤੇ ਮਿਹਨਤ, ਅਸੀਂ ਤਿੰਨੇ ਇਕੱਠੇ ਹਾਂ ਇੱਕ ਕੁੰਡਲ 'ਚ ਹੈ, ਰਹੂਗੀ। ਅਤੇ ਜਮਾਨੇ ਨੂੰ ਜਵਾਬ ਆਪ ਹੀ ਮਿਲ ਜਾਂਦਾ ਵੀਰੇ, ਜਿਨ੍ਹਾਂ ਨੇ ਤੁਹਾਨੂੰ ਪਿੱਛੇ ਛੱਡਿਆ ਹੁੰਦਾ। ਮੈਂ ਵੀ ਬਹੁਤ ਸਬਰ ਕੀਤੇ ਆ, ਤੁਸੀਂ ਮੇਰੇ ਸਬਰਾਂ ਨੂੰ ਦੇਖ ਕੇ ਤਾਂ ਕੁ ਤੁਹਾਡੀ ਜ਼ਿੰਦਗੀ ਕੁਛ ਵੀ ਨਹੀਂ ਹੋਣੀ। ਵੀ ਇੱਕ ਬੰਦਾ ਇੱਕ ਕਈ ਵਾਰੀ ਇੱਕ ਪੈਸਿਆਂ ਤੋਂ ਬਿਨਾਂ ਵੀ ਬੈਠਾ ਰਹਿੰਦਾ ਸਬਰ ਕਰਕੇ, ਵੀ ਕੋਈ ਗੱਲ ਨਹੀਂ, ਉਹ ਆਸ 'ਚ ਹੀ ਬੈਠਾ ਰਹਿੰਦਾ, ਕੋਈ ਨਹੀਂ ਮਹਾਰਾਜ ਦੇਊਗਾ ਦੇਊਗਾ, ਦਿੰਦਾ ਮਹਾਰਾਜ ਪਤਾ ਨਹੀਂ ਕਿੱਧਰੋਂ ਆਉਂਦੇ, ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ, ਕੁਛ ਵੀ ਨਹੀਂ ਪਤਾ ਤੁਹਾਨੂੰ ਕਿੱਥੋਂ ਪੈਸਾ ਆ ਜਾਂਦਾ, ਕਦੋਂ ਤੁਹਾਡੇ ਡੰਗ ਲਾਉਂਦਾ ਪਰਮਾਤਮਾ, ਤੁਹਾਨੂੰ ਨਹੀਂ ਪਤਾ। ਵਿਸ਼ਵਾਸ ਨਹੀਂ ਰੱਖਦੇ ਤੁਸੀਂ ਉਹ 'ਤੇ, ਬਾਹਲਾ ਜਲਦੀ ਡੋਲ ਜਾਂਦੇ ਹੋ, ਟੁੱਟ ਜਾਂਦੇ ਹੋ, ਇੱਕ ਬਿੰਦ 'ਚ ਹੀ ਟੁੱਟ ਜਾਂਦੇ ਹੋ। ਹਾਏ ਰੱਬ ਨੇ ਐਂ ਕਰਤਾ, ਮੈਂ ਨਹੀਂ ਉਹਨੂੰ ਮੰਨਦਾ, ਲੈ ਰੱਬ ਨਾਲ ਹੀ ਲੜਨ ਬਹਿ ਜਾਂਦੇ ਹੋ ਤੁਸੀਂ। ਕਿਉਂ ਲੜਦੇ ਹੋ? ਕਦੇ ਰੱਬ ਨੇ ਤੁਹਾਨੂੰ ਪਿੱਛਾ ਦਿੱਤਾ? ਜਿਹਨੇ ਤੁਹਾਨੂੰ ਜ਼ਿੰਦਗੀ ਦਿੱਤੀ ਉਹ ਤੁਹਾਨੂੰ ਪਿੱਛਾ ਕਿਵੇਂ ਦੇ ਸਕਦਾ? ਪਿੱਛਾ ਤੁਹਾਨੂੰ ਲੋਕ ਦੇ ਸਕਦੇ ਆ, ਰੱਬ ਨਹੀਂ ਦਿੰਦਾ। ਇਹ ਮੈਂ ਹੰਢਾਈਆਂ ਹੋਈਆਂ ਚੀਜ਼ਾਂ, ਸਬਰ ਕੀਤਾ ਸੀ ਨਾ, ਅੱਜ ਸਬਰ ਦਾ ਫਲ ਮੈਨੂੰ ਮਿਲਿਆ। ਮੈਂ ਤੁਹਾਨੂੰ ਮੂੰਹ ਨਾਲ ਕਹਿੰਦੀ ਵੀ ਮੇਰੇ ਸਬਰ ਨੇ ਕੋਈ ਜੋ ਮੈਨੂੰ ਚੀਜ਼ਾਂ ਦੀ ਲੋੜ ਸੀ ਨਾ, ਉਦੋਂ ਵੱਧ ਕੇ ਦਿੱਤੀਆਂ ਹੋਈਆਂ ਮਹਾਰਾਜ ਨੇ। ਪਰ ਉਹ ਗੱਲ ਆ ਵੀ ਮੈਂ ਹਵਾ 'ਚ ਗੱਲਾਂ ਨਹੀਂ ਕਰਨੀਆਂ ਚਾਹੁੰਦੀ, ਕਦੇ ਨਹੀਂ ਕਰਨੀਆਂ ਚਾਹੁੰਦੀ, ਨਾ ਮੈਂ ਕਰਾਂ, ਨਾ ਮੇਰਾ ਵਾਹਿਗੁਰੂ ਮੈਥੋਂ ਕਰਾਵੇ, ਮੈਂ ਕਦੇ ਨਹੀਂ ਕਰਨੀਆਂ ਵੀਰੇ। ਹੱਥ ਬੰਨ੍ਹ ਕੇ ਬੇਨਤੀ ਆ, ਕਦੇ ਜ਼ਿੰਦਗੀ 'ਚ ਟੁੱਟੋ ਨਾ। ਜਦੋਂ ਤੁਸੀਂ ਟੁੱਟ ਗਏ ਫਿਰ ਤੁਹਾਡਾ ਲੋਕ ਫਾਇਦਾ ਚੱਕਣਗੇ। ਚਾਹੇ ਤੁਸੀਂ ਅੰਦਰੋਂ ਖਤਮ ਹੋ ਚੁੱਕੇ ਹੋ, ਪਰ ਮੂਹਰਲੇ ਦੇ ਅੱਖ 'ਚ ਅੱਖ ਪਾ ਕੇ ਗੱਲ ਕਰੋ। ਐਵੇਂ ਦੁਨੀਆ ਰਾਹ ਨਹੀਂ ਦਿੰਦੀ ਵੀਰੇ। ਅਗਲੇ ਨੂੰ ਸਿੱਧਾ ਕਹਿ ਦੋ, ਹਾਂ ਦੱਸ ਕੀ ਤਕਲੀਫ ਹੈ। ਚਾਹੇ ਅੰਦਰੋਂ ਖਤਮ ਹੋ ਗਏ, ਜਦੋਂ ਅੱਖ 'ਚ ਅੱਖ ਪਾ ਕੇ ਗੱਲ ਕਰੂੰ ਨਾ, ਜੁਰਤ ਨਹੀਂ ਕੋਈ ਤੁਹਾਡੇ ਉੱਤੇ ਚੜ੍ਹ ਜੂ ਬਿਨ ਮਤਲਬਾ।
ਬਾਹਲੇ ਲੋਕ ਬਿਨ ਮਤਲਬ ਲਈ ਤਪਾਈ ਜਾਂਦੇ ਆ, ਊਈਂ ਫਾਇਦਾ ਚੱਕੀ ਜਾਂਦੇ, ਮੈਂ ਤੇਰਾ ਆਹ ਕਰ ਦੂੰ, ਮੈਂ ਵਾਹ ਕਰ ਦੂੰ, ਮੈਂ ਤੈਨੂੰ ਜ਼ਮੀਨ ਨਹੀਂ ਦਿੰਦਾ, ਮੈਂ ਤੈਨੂੰ ਐ ਨਹੀਂ ਕਰਨ ਦਿੰਦਾ। ਵਿੱਚ ਕੁ ਲੋਕ ਹੁੰਦੇ ਆ ਬੁੜੇ ਬੁੜੀਆਂ ਨੂੰ ਮਗਰ ਲਾ ਲੈਂਦੇ ਆ, ਦੂਜਾ ਪਿੱਟੀ ਜਾਂਦਾ, ਇੱਕ ਪੂਰੇ ਹਿੱਸੇ ਲੈ ਲੈਂਦਾ। ਉਹ ਭਾਈ ਤੁਸੀਂ ਇਹ ਗੱਲ ਲੜ ਬੰਨ ਲਓ ਵੀ ਤੁਹਾਡਾ ਹੱਕ ਖਾ ਨਹੀਂ ਸਕਦਾ ਜਿਹੜਾ ਤੁਹਾਨੂੰ ਗੁਰੂ ਮਹਾਰਾਜ ਨੇ ਲਿਖ ਕੇ ਦਿੱਤਾ। ਅਤੇ ਖਾਣ ਵਾਲੇ ਹੱਕਾਂ ਜਿਹੜੇ ਨੇ, ਜਿਨ੍ਹਾਂ ਨੇ ਕਿਸੇ ਦੇ ਨਜਾਇਜ਼ ਹੱਕ ਖਾਧੇ ਆ, ਜਾ ਕੇ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਸਾਰੀ ਜ਼ਿੰਦਗੀ ਉਹਨਾਂ ਦਾ ਪੈਰ ਨਹੀਂ ਲੱਗਦਾ। ਇਹੋ ਜਿਹੇ ਰੱਬ ਵਕਤ ਪਾਉਂਦਾ, ਇਹੋ ਜਿਹੇ ਰੱਬ ਵਕਤ ਪਾਉਂਦਾ, ਬੰਦਾ ਵੱਧਦਾ ਹੀ ਨਹੀਂ ਕਿਸੇ ਦਾ ਹੱਕ ਖਾ ਕੇ। ਕਦੇ ਉਹਨੂੰ ਬਿਮਾਰੀ ਦੱਬ ਲੂ ਜਾਂ ਮੁਕੱਦਮਾ ਦੱਬ ਲੂ ਜਾਂ ਉਹਦੇ ਬੱਚੇ ਮਾੜੇ ਨਿਕਲ ਜਾਣਗੇ। ਇਹ ਚੀਜ਼ਾਂ ਮੈਂ ਜਮਾਂ ਫੇਸ ਕੀਤੀਆਂ, ਤੁਹਾਨੂੰ ਫੇਸ ਜਮਾਂ ਮੇਰੇ ਕੋਲੇ ਆ ਜਾਓ, ਦਿਖਾ ਦੂੰ ਵੀ ਆਹ ਬੰਦਾ ਤੀਹ ਕਿੱਲਿਆਂ ਦਾ ਮਾਲਕ ਸੀ, ਅੱਜ ਪੰਜ ਕਿੱਲਿਆਂ 'ਚ। ਸੋ ਜੈਸਾ ਬੀਜੋਗੇ ਵੈਸਾ ਵੱਢੋਗੇ, ਗੱਲ ਹੰਡਰਡ ਪਰਸੈਂਟ ਸੱਚ ਹੈ। ਕਿਸੇ ਦਾ ਹੱਕ ਖਾ ਕੇ ਜੇ ਤੁਸੀਂ ਆਪਣੇ ਬੱਚਿਆਂ ਲਈ ਲੈ ਕੇ ਆਉਂਗੇ, ਉਹ ਤੁਹਾਡੇ ਬੱਚੇ ਕਦੇ ਕਾਮਯਾਬ ਨਹੀਂ ਹੋਣਗੇ। ਤੁਹਾਡਾ ਪੈਸਾ ਜਿਵੇਂ ਆਊਗਾ ਨਾ ਉਸੇ ਰਾਹ ਆਊਗਾ, ਉਸ ਜਿਹੜੇ ਰਾਹ ਆਊਗਾ ਉਵੇਂ ਜਾਊਗਾ। ਕਿਸੇ ਦਾ ਪਰਾਇਆ ਹੱਕ ਖਾਓਗੇ ਨਾ ਤੇ ਉਹ ਤੁਹਾਡਾ ਐਵੇਂ ਹੀ ਜਾਊਗਾ, ਤੁਹਾਡੇ ਰਾਸ ਨਹੀਂ ਆਊਗਾ, ਕਦੇ ਵੀ ਨਹੀਂ ਆਉਂਦਾ। ਮੈਂ ਲਿਖ ਕੇ ਦਿੰਦੀ ਹਾਂ ਵੀ ਕਿਸੇ ਦਾ ਹੱਕ ਖਾਣ ਵਾਲਾ ਬੰਦਾ ਕਦੇ ਨਹੀਂ ਵੱਧਦਾ। ਹੱਕ ਬੇਗਾਨਾ ਖਾਣਾ ਕੀ ਵਡਿਆਈ ਆ, ਆਪਦਾ ਹੱਕ ਖਾਇਆ ਕਰੋ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਵੀ ਜੋ ਤੂੰ ਮੈਨੂੰ ਦਿੱਤਾ ਮੇਰੇ ਕਰਮਾਂ 'ਚ ਉਹੀ ਰਹੇ, ਮੈਨੂੰ ਕਿਸੇ ਦੇ ਹੱਕ ਦੀ ਕਿਸੇ ਚੀਜ਼ ਦੀ ਲੋੜ ਨਹੀਂ। ਮੇਰੇ ਨੇ ਬਹੁਤ ਮੇਰੇ ਨਾਲ ਜਿਨ੍ਹਾਂ ਨੇ ਕੀਤੀਆਂ ਸੀ ਨਾ, ਮੈਂ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣੀ ਆ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਤਪਾਇਆ, ਇੰਨਾ ਤੜਫਾਇਆ, ਮੇਰੇ ਹਾਲਾਤ ਇਹੋ ਜਿਹੇ ਹਾਲਾਤ ਕਰਤੇ ਸੀ ਵੀ ਕਦੇ ਕਦੇ ਮੇਰਾ ਵੀ ਮਰਨ ਨੂੰ ਦਿਲ ਕਰਦਾ ਸੀ, ਮੈਨੂੰ ਲੱਗਦਾ ਸੀ ਜ਼ਿੰਦਗੀ ਬਹੁਤ ਟਫ ਆ, ਮਰ ਜਾਓ, ਹੈ ਕੀ ਇੱਥੇ ਜੇ ਅਸੀਂ ਭੁੰਨ ਭੁੰਨ ਕੇ ਜ਼ਿੰਦਗੀ ਕੱਢਣੀ ਆ ਤੇ ਮਰ ਜਾਓ। ਜਿਹੜੇ ਮੈਨੂੰ ਭੁੰਨਦੇ ਸੀ ਅੱਜ ਆਪ ਭੁੰਨੇ ਜਾਂਦੇ ਆ, ਜੋ ਮੈਨੂੰ ਤੜਫਾਉਂਦੇ ਸੀ ਅੱਜ ਉਹ ਆਪ ਤੜਫ ਰਿਹਾ। ਸਾਲਾ ਮਨ ਮੇਰਾ ਫਿਰ ਵੀ ਉਹੋ ਜਿਹਾ, ਮੇਰੇ 'ਤੇ ਜਾਂਦਾ ਮਨ। ਸੱਚੀ ਕਹਿੰਦੀ ਹਾਂ ਮੈਂ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਕੀਤੀਆਂ, ਹੱਦੋਂ ਵੱਧ ਕੀਤੀਆਂ, ਮੈਨੂੰ ਉਹਨਾਂ 'ਤੇ ਵੀ ਤਰਸ ਆ ਜਾਂਦਾ, ਪਤਾ ਨਹੀਂ ਕਿਉਂ ਆ ਜਾਂਦਾ, ਮੈਨੂੰ ਨਹੀਂ ਪਤਾ। ਬਥੇਰਾ ਮਨ ਨੂੰ ਸਟਰੋਂਗ ਕਰਦੀ ਹਾਂ ਵੀ ਇਹਨਾਂ ਨੇ ਮੇਰੇ ਨਾਲ ਕੀਤੀਆਂ ਗੀਆਂ, ਮੈਂ ਨਹੀਂ ਇਹਨਾਂ ਨੂੰ ਮੂੰਹ ਲਾਉਂਦੀ, ਕੁਛ ਨਹੀਂ ਹੁੰਦਾ। ਜਦੋਂ ਖਾਣਾ ਰੱਬ ਦਾ ਦਿੱਤਾ ਲਿਖਿਆ, ਫਿਰ ਇਹਨਾਂ ਮੂਹਰੇ ਕਾਹਦੀ ਮਾਰੀ ਨੀਵੀਂ। ਅਤੇ ਜਦੋਂ ਜਦੋਂ ਅਗਲਾ ਮੇਰੇ ਮੂਹਰੇ ਗੱਲ ਜਿਹੀ ਕਰਦਾ ਤਾਂ ਮੈਨੂੰ ਫਿਰ ਫਿਰ ਤਰਸ ਆ ਜਾਂਦਾ, ਫਿਰ ਮੇਰੇ ਗੁਰਬਾਣੀ ਯਾਦ ਆ ਜਾਂਦੀ ਹੈ ਵੀ ਆਪਣੀ ਬਾਣੀ ਤਾਂ ਕਿਸੇ ਨਾਲ ਵੈਰ ਕਰਨਾ ਸਿਖਾਉਂਦੀ ਨਹੀਂ। ਫਿਰ ਮੈਂ ਸੋਚੂੰ ਬਹਿ ਕੇ ਵੀ ਮੈਨੂੰ ਜਿਹਨੇ ਮੇਰੇ ਨਾਲ ਇੰਨੀਆਂ ਕੀਤੀਆਂ, ਮੈਨੂੰ ਉਹਦੇ 'ਤੇ ਤਰਸ ਕਿਉਂ ਆ ਜਾਂਦਾ। ਫਿਰ ਮੈਂ ਕਹਿੰਦੀ ਹਾਂ ਵੀ ਤੇਰੇ ਅੰਦਰ ਪਰਮਾਤਮਾ ਦਾ ਵਾਸ ਹੈ, ਪਰਮਾਤਮਾ ਕਹਿੰਦਾ ਵੀ ਜਿਹਨੇ ਕੀਤੀਆਂ ਉਹ ਭਰ ਰਿਹਾ, ਤੂੰ ਨਹੀਂ ਕਰਨੀਆਂ। ਫਿਰ ਤੇਰੇ ਤੇ ਉਹਦੇ 'ਚ, ਮੇਰੇ ਤੇ ਉਹਦੇ 'ਚ ਕੋਈ ਫਰਕ ਨਹੀਂ ਰਹਿਣਾ ਜੇ ਉਹਨਾਂ ਵਰਗੀ ਮੈਂ ਹੋ ਗਈ। ਫਿਰ ਮੈਂ ਸੋਚਦੀ ਹਾਂ ਵੀ ਹਾਂ ਮੇਰਾ ਗੁਰੂ ਮਹਾਰਾਜ ਆ ਵੀ ਜਿਹੜਾ ਮੈਨੂੰ ਉਹਨਾਂ ਬਾਰੇ ਉਹਨਾਂ ਬਾਰੇ ਵੀ ਬੁਰਾ ਸੋਚਣ ਨਹੀਂ ਦਿੰਦਾ, ਉਹ ਮੈਨੂੰ ਮੋੜ ਲੈਂਦਾ, ਕਹਿੰਦਾ ਨਾ ਤੂੰ ਨਹੀਂ ਉਹਨਾਂ ਨਾਲ ਬੁਰਾ ਕਰਨਾ, ਮੈਂ ਬੈਠਾ, ਮੈਂ ਆਪੇ ਲੇਖਾ ਲਊ ਉਹਨਾਂ ਤੋਂ ਜਿਨ੍ਹਾਂ ਨੇ ਤੇਰੇ ਨਾਲ ਕੀਤੀਆਂ। ਸੋ ਸਬਰ ਇਸ ਕਰਕੇ ਕਿਹਾ ਮੈਂ, ਮੈਂ ਸਬਰ ਕੀਤਾ ਸੀ ਵੀਰੇ, ਬਹੁਤ ਸਬਰ ਕੀਤਾ। ਇਹ ਨਹੀਂ ਹੈਗਾ ਵੀ ਅੱਜ ਮੈਂ ਵੀਡੀਓ ਪਾ ਰਹੀ ਹਾਂ ਅਤੇ ਖੁਸ਼ ਹਾਂ। ਮੈਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਵੀ ਤੁਸੀਂ ਆਪਦੇ ਚੈਨਲ ਬਾਰੇ ਕਦੇ ਨਹੀਂ ਬੋਲਦੇ ਵੀ ਮੇਰੇ Golden punjab ਨੂੰ ਲਾਈਕ ਸਬਸਕ੍ਰਾਈਬ ਕਰੋ। ਮੈਂ ਕਿਹਾ ਮੈਨੂੰ ਲੱਗਦਾ ਨਹੀਂ ਵੀ ਬੋਲਣਾ ਚਾਹੀਦਾ। ਮੈਂ ਕਿਹਾ ਮੇਰੇ ਦਿਲ 'ਚ ਇਹ ਗੱਲ ਆ ਵੀ ਜਿਨ੍ਹਾਂ ਨੂੰ ਇਹ ਗੱਲਾਂ ਦੀ ਡੂੰਘਾਈ ਦਾ ਪਤਾ, ਉਹ ਆਪਣੇ ਆਪ ਹੀ ਮੇਰੇ ਨਾਲ ਜੁੜਨਗੇ। ਵੀ ਮੈਨੂੰ ਲੱਗਦਾ ਕਹਿਣ ਨਾਲ ਕਿਹੜਾ ਬੰਦਾ ਜ਼ਿਆਦਾ ਜੁੜ ਜਾਂਦਾ, ਸਿਆਣੇ ਕਹਿੰਦੇ ਆ, ਠੀਕ ਹੈ, ਵੀ ਜਦੋਂ ਬੰਦਾ ਬੈਠਾ ਨਹੀਂ ਤੁਹਾਨੂੰ ਦਿਸਿਆ, ਖੜ੍ਹਾ ਹੋ ਕੇ ਕਿਹੜਾ ਬਾਹਲਾ ਦਿਸ ਜੂ। ਜਿਹਨੇ ਮੇਰੇ ਨਾਲ ਜੁੜਨਾ ਉਹ ਜੁੜੂ ਜੁੜੂ, ਅਤੇ ਕਹਿ ਕੇ ਕਿਹੜਾ ਫਿਰ ਬੰਦਾ ਬਾਹਲਾ ਜੁੜ ਜੂ। ਹੋ ਸਕਦਾ ਅਗਲਾ ਕਹਿੰਦੇ ਮੈਂ ਨਹੀਂ ਜੁੜਨਾ ਤੇਰੇ ਨਾਲ, ਮੈਨੂੰ ਤਾਂ ਤੇਰੀਆਂ ਗੱਲਾਂ ਹੀ ਨਹੀਂ ਪਸੰਦ।
ਤੇਰੇ ਨਾਲ ਕਰਦੇ ਜੋ ਉਹ ਵੀ ਆਪੇ ਇੱਕ ਦਿਨ ਭੁਗਤਣਗੇ। ਤੇਰੇ ਨਾਲ ਕਰਦੇ ਜੋ ਉਹ ਵੀ ਕੁਛ ਸਹਿਣਗੇ, ਜੇ ਦਿਨ ਆ ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਆ ਵੀ ਨਹੀਂ ਉਹ ਰਹਿਣਗੇ। ਇਹ ਦਿਨ ਇੱਕ ਦਿਨ ਟੱਪ ਜਾਣਗੇ, ਠੀਕ ਹੈ। ਤਾਂ ਮੇਰੀ ਆਪ ਆਪ ਸਭ ਨੂੰ ਇਹੋ ਹੀ ਗੁਜ਼ਾਰਿਸ਼ ਹੈ ਵੀ ਜੇ ਤੁਹਾਡੇ ਨਾਲ ਕੋਈ ਕਰਦਾ ਨਾ, ਰੱਬ 'ਤੇ ਛੱਡ ਦਿਆ ਕਰੋ, ਠੀਕ ਹੈ। ਤੁਹਾਡਾ ਮਨ ਨਹੀਂ ਕਰਦਾ ਜਮਾਂ ਨਾ ਬੁਲਾਓ, ਸਭ ਕੁਛ ਰੱਬ 'ਤੇ ਛੱਡ ਦਿਓ, ਪਰ ਬੁਰਾ ਨਾ ਬੁਰਾ ਨਾ ਕਰਿਓ, ਫਿਰ ਰੱਬ ਤੁਹਾਡੇ ਨਾਲ ਨਹੀਂ ਖੜ੍ਹਦਾ। ਰੱਬ ਕਹਿੰਦਾ ਲੈ ਫਿਰ ਤੂੰ ਹੀ ਕਰ ਲਾ ਉਹਦਾ ਬੁਰਾ, ਮੈਂ ਤਾਂ ਪਿੱਛੇ ਹੀ ਹਟ ਜਾਂਦਾ। ਜਦੋਂ ਤੁਸੀਂ ਕਹਿੰਦੇ ਨੇ ਨਾ ਵੀ ਮਹਾਰਾਜ ਤੂੰ ਦੇਖੀ ਜੋ ਮੈਨੂੰ ਤਪਾਉਂਦੇ ਆ, ਫਿਰ ਮਹਾਰਾਜ ਕਹਿ ਦਿੰਦਾ ਵੀ ਤੂੰ ਅਲੱਗ ਸਾਈਡ 'ਤੇ, ਮੈਂ ਦੇਖਦਾ ਇਹਨਾਂ ਨੂੰ ਜਿਹੜੇ ਤੈਨੂੰ ਤਪਾਉਂਦੇ ਆ। ਅਤੇ ਫਿਰ ਤੁਹਾਨੂੰ ਪਤਾ ਨਾ, ਬੰਦੇ ਦੀ ਮਾਰਿਆ ਬੰਦਾ ਬੰਦੇ ਨੂੰ ਕੁੱਟਦੇ ਬੰਦਾ ਬਚ ਰਹਿੰਦਾ, ਅਤੇ ਜਦੋਂ ਰੱਬ ਦੀ ਮਾਰ ਪੈਂਦੀ ਹੈ ਬੰਦਾ ਬਚਦਾ ਨਹੀਂ। ਵੀਰੇ ਬਲੀਵ ਰੱਖਿਓ ਤੁਸੀਂ ਆਪਣੇ ਵਾਹਿਗੁਰੂ 'ਤੇ, ਜਿਹੜੇ ਤੁਹਾਡੇ ਨਾਲ ਕਰਦੇ ਆ ਨਾ, ਹੋਣਗੀਆਂ ਤੁਹਾਡੇ ਸਾਹਮਣੇ ਹੋਣਗੀਆਂ। ਜਿਹਨੇ ਤੁਹਾਡਾ ਹੱਕ ਖਾਧਾ ਉਹਨਾਂ ਕੋਲੇ ਬਿਲਕੁਲ ਨਹੀਂ ਖੜੂਗਾ ਹੱਕ। ਤੁਹਾਡਾ ਹੱਕ ਤੁਹਾਡੇ ਕੋਲੇ ਚੱਲ ਕੇ ਆਊਗਾ, ਗੁਰੂ ਰਾਮਦਾਸ ਲੈ ਕੇ ਆਊਗਾ ਤੁਹਾਡੇ ਕੋਲੇ। ਸੋ ਭਰੋਸਾ ਰੱਖੋ ਉਸ ਗੁਰੂ ਮਹਾਰਾਜ 'ਤੇ, ਠੀਕ ਹੈ। ਨਾ ਕੁਛ ਲੈ ਕੇ ਆਏ ਆ, ਨਾ ਕੁਛ ਲੈ ਕੇ ਜਾਈਏ, ਠੀਕ ਹੈ। ਬਹੁਤੀਆਂ ਉਮੀਦਾਂ ਵਾਲਿਆ, ਸਾਢੇ ਤਿੰਨ ਫੁੱਟ ਧਰਤੀ ਤੇਰੀ, ਬਾਹਲੀਆਂ ਉਮੀਦਾਂ ਨਾ ਲਾਇਆ ਕਰੋ, ਕੁਛ ਨਹੀਂ ਹੁੰਦਾ। ਹੱਕ ਤੁਹਾਡੇ ਕੋਲੇ ਆਊਗਾ, ਪਤਾ ਨਹੀਂ ਰੱਬ ਤੁਹਾਨੂੰ ਕਿੱਥੋਂ ਦਊਗਾ। ਜੇ ਤੁਹਾਡਾ ਕਿਸੇ ਨੇ ਪੰਜਾਹ ਹਜ਼ਾਰ ਦੱਬਿਆ ਨਾ, ਨਹੀਂ ਪਤਾ ਤੁਹਾਡੇ ਕੋਲੇ ਦੋ ਲੱਖ ਦੇ ਦੇ ਪਰਮਾਤਮਾ, ਉਹਦੀਆਂ ਕੁਦਰਤਾਂ ਉਹ ਜਾਣਦਾ। ਸੋ ਜੋ ਮੈਨੂੰ ਪਿਆਰ ਕਰਦੇ ਆ, ਮੇਰੀ ਰਿਕੁਐਸਟ ਹੈ, ਰੱਬ 'ਤੇ ਵੱਧ ਯਕੀਨ ਰੱਖਿਆ ਕਰੋ। ਰੱਬ ਤੋਂ ਬਿਨਾਂ ਤੁਹਾਨੂੰ ਕੋਈ ਨਹੀਂ ਦਿੰਦਾ, ਕੋਈ ਤੁਹਾਡੇ ਕੰਮ ਨਹੀਂ ਆਉਂਦਾ। ਸੋ ਮੇਰੀ ਵੀਡੀਓ ਫੇਰ ਲੰਮੀ ਹੋ ਜਾਂਦੀ ਹੈ, ਫੇਰ ਤੁਸੀਂ ਕਹੋਗੇ ਲੰਬੀਆਂ ਵੀਡੀਓ ਬਣਾ ਦਿੰਦੀ ਹੈ। ਅਤੇ ਨੈਕਸਟ ਜਿਹੜੀ ਕਿ ਫੇਰ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਨਜੀਤ ਕੌਰ ਵੱਲੋਂ, ਅਤੇ ਗੁਰੂ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੋ, ਤੁਸੀਂ ਆਪਣੇ ਪਰਿਵਾਰ 'ਚ ਸਦਾ ਖਿੜੇ ਮੱਥੇ ਹੱਸਦੇ ਰਹੋ।